ਆਹ ਦੋਨੋਂ ਕੋਧਰੇ ਦੇ ਟਾਈਪ ਨੇ।
ਅੱਛਾ।
ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਜੀ ਦੇ ਘਰੋਂ ਖਾਧੀ ਸੀ।
ਆਪਣੇ ਗੁਰੂਆਂ ਨੇ ਵੀ ਇਹ ਵਾਲੀਆਂ ਚੀਜ਼ਾਂ ਖਾਧੀਆਂ ਵਾ ਤੇ ਪੁਰਾਣੇ ਬਜ਼ੁਰਗਾਂ ਨੇ ਵੀ ਇਹ ਵਾਲੀਆਂ ਚੀਜ਼ਾਂ ਖਾਧੀਆਂ ਵਾ ਤੇ ਉਹ ਕਿੰਨੇ ਤੰਦਰੁਸਤ ਸੀਗੇ।
ਆ ਬਾਜਰੇ ਦਾ ਹਲਵਾ, ਇਹ ਵਿਖਾਇਓ ਕਿਵੇਂ ਦਾ ਹੈ। ਇਹ 8ਵੀਂ ਕਲਾਸ ਦੀ ਕੁੜੀ ਨੇ ਬਣਾਇਆ ਬਾਜਰੇ ਦਾ ਹਲਵਾ। ਬਹੁਤ ਸਵਾਦ ਹੈ ਜੀ। ਬਾਜਰੇ ਦਾ ਕੁਝ ਵੀ ਬਣਿਆ ਅੱਜ ਤੱਕ ਮੈਂ ਕਦੀ ਖਾਧਾ ਨਹੀਂ ਆ, ਪਹਿਲੀ ਵਾਰ ਖਾ ਰਿਹਾ। ਰਾਗੀ ਦਾ ਹਲਵਾ। ਸਵਾਂਗ ਦੇ ਸਮੋਸੇ ਵੀ ਹੈ।
ਸਵਾਂਗ ਦੇ ਸਮੋਸੇ ਤੇ ਜਵਾਰ ਦਾ ਹਲਵਾ।
ਜਵਾਰ ਦਾ ਹਲਵਾ।
ਇਹ ਕੀ ਹੈ? ਕੋਧਰੇ ਦਾ ਕੜਾਹ।
ਸਹੀ, ਤੁਸੀਂ ਤਾਂ ਪੂਰੀ ਚੰਗੇਰ ਲਿਆਂਦੀ ਹੈ।
ਹਾਂਜੀ, ਇਹ ਸਾਰੀ ਬੱਚਿਆਂ ਦੀ ਮਿਹਨਤ ਆ।
ਮੈਂ ਪਹਿਲੀ ਵਾਰ ਵੇਖ ਰਿਹਾ ਰਾਗੀ ਦੀ ਰੋਟੀ।
ਇਹ ਜਵਾਰ ਦੀ ਰੋਟੀ।
ਆ ਜਵਾਰ ਦੀ ਰੋਟੀ।
ਜਿਵੇਂ ਆਪਾਂ ਆਦੀ ਨਹੀਂ ਨਾ ਚੀਜ਼ਾਂ ਨੂੰ ਖਾਣ ਦੇ, ਪਰ ਫਿਰ ਵੀ ਖਾ ਕੇ ਲੱਗ ਨਹੀਂ ਰਿਹਾ ਕਿ ਅਸੀਂ ਪਹਿਲੀ ਵਾਰ ਖਾ ਰਹੇ ਹਾਂ।
ਹਾਂਜੀ।
ਇਹ ਤੇ ਡੀਪ ਰਿਸਰਚ ਕੀਤੀ ਜਾਵੇ ਤੇ ਕੈਂਸਰ ਸੈੱਲ ਗਰੋਥ, ਇੱਕ ਗਰੋਥ ਹੈ, ਉਸ ਚੀਜ਼ ਨੂੰ ਵੀ ਰੋਕਦਾ ਆ। ਅਸਥਮਾ ਦੀ ਪ੍ਰੋਬਲਮਸ, ਹਾਰਟ ਪ੍ਰੋਬਲਮਸ, ਡਾਇਬੀਟੀਜ਼, ਜੇ ਇਹਦੇ ਫਾਇਦੇ ਇੰਨੇ ਆ ਤੇ ਫਿਰ ਆਪਾਂ ਇਹ ਖਾਣੇ ਕਿਉਂ ਨਹੀਂ, ਹੈ ਨਾ? ਇਹ ਰਾਗੀ ਦੇ ਚਿੱਲੇ ਆ।
ਅੱਛਾ, ਰਾਗੀ ਦੇ ਚਿੱਲੇ।
ਹਾਂਜੀ।
ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹਾਈ ਹੁੰਦਾ, ਲੋ ਹੁੰਦਾ, ਉਹਨਾਂ ਲਈ ਵੀ ਜਿਹੜੀ ਰਾਗੀ ਆ ਉਹ ਬਹੁਤ ਬੈਸਟ ਵਾ।
ਆ ਬਾਜਰੇ ਦਾ ਦਲੀਆ ਹੈ। ਸੁਆਗ ਨਹੀਂ ਹੁੰਦਾ, ਇਹ ਸੁਆਗ ਦੇ ਚੌਲਾਂ ਦੀ ਖੀਰ ਆ। ਇਹ ਹੈਗੀ ਹੈ ਕੋਧਰੇ ਦੀ ਖੀਰ।
ਅੱਛਾ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ walk with Turna, ਮੈਂ ਹਾਂ ਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Amrik ਸਿੰਘ turna.
ਖਡੂਰ ਸਾਹਿਬ ਦੇ ਨਿਸ਼ਾਨੇ ਸਿੱਖੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਆ, ਜਿੱਥੇ ਅੱਜ ਬੱਚਿਆਂ ਨੇ ਬਹੁਤ ਚੰਗੀ ਪ੍ਰਦਰਸ਼ਨੀ ਲਾਈ ਆ।
ਜੀ, ਤੇ ਇਹ ਪ੍ਰਦਰਸ਼ਨੀ ਆ ਮੂਲ ਅਨਾਜਾਂ ਦੀ। ਉਹ ਵਾਲੇ ਅਨਾਜ ਜਿਹੜੇ ਪਹਿਲਾਂ ਸਾਡੇ ਬਜ਼ੁਰਗ ਖਾਂਦੇ ਰਹੇ, ਪਰ ਹੁਣ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਹੋਣੇ ਉਹਨਾਂ ਦੇ। ਤੇ ਉਹ ਅਨਾਜ ਆਪਾਂ ਅੱਜ ਵੇਖਣੇ ਵੀ ਆ ਤੇ ਉਹਨਾਂ ਤੋਂ ਜਿਹੜੀਆਂ ਚੀਜ਼ਾਂ ਰੋਟੀਆਂ ਬਣਦੀਆਂ ਸੀ ਜਾਂ ਹੋਰ ਕੀ ਕੁਝ ਬਣਦਾ ਸੀ, ਉਹ ਵੀ ਵੇਖਦੇ ਆ। ਆਜੋ।
ਹਾਂ, ਬਹੁਤ ਸਾਰੇ ਪਕਵਾਨ ਵੀ ਬੱਚੇ ਘਰਾਂ ਤੋਂ ਬਣਾ ਕੇ ਲੈ ਕੇ ਆਏ ਨੇ। ਤੇ
ਇਧਰਲੇ ਪਾਸੇ ਸਭ ਤੋਂ ਪਹਿਲਾਂ ਜਿਹੜੀ ਇਹ ਪ੍ਰਦਰਸ਼ਨੀ ਆ, ਇਹਦੇ 'ਚ ਅਨਾਜ ਨੇ।
ਤੇ ਆਹ ਇਹਨਾਂ ਨੇ ਉੱਪਰ ਲਿਖ ਕੇ ਵੀ ਲਾਇਆ ਕੀ ਕੀ ਆ। ਬਾਜਰਾ ਏ
ਜੀ, ਆ ਜੌਂ ਨੇ।
ਜਵਾਰ, ਜੌਂ ਆ।
ਤੇ ਬੱਚੇ ਦੱਸੋ ਥੋੜਾ ਜਿਹਾ ਕਿ ਕਿੰਨੇ ਤਰ੍ਹਾਂ ਦੇ ਅਨਾਜ ਹੈਗੇ ਆ ਇਹ? ਆ ਤੁਸੀਂ ਮਾਈਕ ਫੜ ਲਓ ਹੱਥ 'ਚ ਇੱਥੇ। ਹਾਂ ਜੀ।
ਤੇ ਆ ਹੈਗੇ ਨੇ ਬਾਜਰਾ, ਬਾਜਰੇ ਦੇ ਬਹੁਤ ਜ਼ਿਆਦਾ ਕਿਸਮਾਂ ਹੈਗੀਆਂ ਨੇ। ਆ ਹੈਗੇ ਨੇ ਰਾਗੀ, ਆ ਹੈਗੀ ਨੇ ਪੀਲੀ ਕੰਗਣੀ, ਸਵਾਂਕ, ਜੌਂ। ਇਹਦੀਆਂ ਬਹੁਤ ਜ਼ਿਆਦਾ ਬੈਨੀਫਿਟਸ ਹੈਗੇ ਨੇ, ਲਾਭ ਬਹੁਤ ਜ਼ਿਆਦਾ ਨੇ। ਪਹਿਲੀ ਗੱਲ ਕਿ ਜਿਹੜੇ ਡਾਇਬਟੀਜ਼ ਵਾਲਾ ਪਰਸਨ ਹੈ, ਪੇਸ਼ੈਂਟ ਆ, ਉਹਦੇ ਵਾਸਤੇ ਵੀ ਹੈਲਪ ਕਰਦਾ ਵਾ। ਪਾਚਨ ਸ਼ਕਤੀ ਜਿਹਦੀ ਕਮਜ਼ੋਰ ਹੁੰਦੀ ਆ, ਉਹਨੂੰ ਵੀ ਹੈਲਪ ਕਰਦਾ ਵਾ ਤੇ weight ਨੂੰ ਨਾ ਜ਼ਿਆਦਾ ਵਧਣ ਦਿੰਦੇ ਤੇ ਨਾ ਜ਼ਿਆਦਾ ਘਟਣ ਦਿੰਦੇ ਆ ਤੇ ਹੋਰ ਬਹੁਤ ਜ਼ਿਆਦਾ ਲਾਭ ਹੈਗੇ ਨੇ।
ਤੇ ਤੁਹਾਨੂੰ ਇਹਨਾਂ ਬੀਜਾਂ ਦਾ ਕਦੋਂ ਕੁ ਪਤਾ ਲੱਗਾ ਜਾਂ ਕਦੋਂ ਕੁ ਤੋਂ ਪਤਾ ਹੈਗਾ?
ਸਾਨੂੰ ਪਹਿਲਾਂ ਥੋੜ੍ਹਾ ਮੀਨਿੰਗ ਕਿ ਜਿਵੇਂ ਬਾਜਰਾ ਹੋ ਗਿਆ, ਕਈ ਵਿੱਚੋਂ ਪਤਾ ਸੀਗਾ ਅਤੇ ਕਈ ਜਦੋਂ ਤੋਂ ਸਾਡੇ ਸਕੂਲ ਦੇ ਐਗਜ਼ੀਬਿਸ਼ਨ ਲੱਗਣ ਲੱਗੇ ਆ, ਸਾਨੂੰ ਹੌਲੀ ਹੌਲੀ ਸਭ ਕੁਛ ਪਤਾ ਚੱਲਣ ਲੱਗ ਗਿਆ ਉਹਨਾਂ ਦੇ ਬੈਨੀਫਿਟਸ। ਫਿਰ ਅਸੀਂ ਲੋਕਾਂ ਨੂੰ ਵੀ ਦੱਸਦੇ ਹਾਂ ਕਿ ਹਾਂ, ਇਹ ਇਹਨਾਂ ਦੇ ਬੈਨੀਫਿਟਸ ਨੇ, ਇਹਨਾਂ ਨੂੰ ਵਰਤੋਂ 'ਚ ਲਿਆਓ। ਹਾਂਜੀ, ਹਾਂਜੀ, ਸਕੂਲ ਤੋਂ ਪਤਾ
ਮਤਲਬ ਸਕੂਲ ਤੋਂ ਹੀ ਤੁਹਾਨੂੰ ਪਤਾ ਲੱਗਾ ਨਾ? ਜਿਵੇਂ ਆਪਾਂ ਅਕਸਰ ਸੁਣਦੇ ਹੁੰਦੇ ਆ ਕਿ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ ਜ਼ਰੂਰਤ ਆ, ਤੇ ਇੱਥੇ ਉਹਦੀ ਮਤਲਬ ਚੰਗੀ ਉਦਾਹਰਣ ਆ, ਕਿਉਂਕਿ ਨਸਲਾਂ ਨੇ ਤੇ ਫਸਲਾਂ ਦੇ ਬੀਜ ਨੇ ਜਿਹੜੇ ਬੱਚਿਆਂ ਨੂੰ, ਕਿਉਂਕਿ ਜੇ ਬੱਚੇ ਜਾਣਨਗੇ ਤਾਂ ਆਪਣੇ ਘਰਾਂ ਦੇ ਵਿੱਚ, ਹਨਾ, ਕਿਉਂਕਿ ਇੱਥੇ ਮਾਪੇ ਵੀ ਆਏ ਹੋਏ ਨੇ, ਤੇ ਕਿੰਨੀ ਜ਼ਿਆਦਾ ਜਾਣਕਾਰੀ ਹਰ ਤੱਕ ਪਹੁੰਚੇਗੀ ਵੀ ਸਾਡੇ ਲਈ ਇਹ ਚੀਜ਼ਾਂ ਜਿਹੜੀਆਂ ਪੁਰਾਣੇ ਸਾਡੇ ਬਜ਼ੁਰਗ ਵਰਤਦੇ ਸੀ, ਉਹ ਕਿੰਨੀਆਂ ਜ਼ਰੂਰੀ ਨੇ। ਕੋਧਰਾ, ਗੁਰੂ ਨਾਨਕ ਪਾਤਸ਼ਾਹ, ਕੋਧਰੇ ਦੀ ਰੋਟੀ, ਤੇ ਆਪਾਂ ਹੁਣ ਸਿਰਫ ਵੇਖਦੇ ਹੀ ਆ,
ਪਰ ਹੁਣ ਆਪਾਂ ਇਹ ਸਾਰਾ ਕੁਝ ਵੇਖਾਂਗੇ ਵੀ
ਤੇ ਖਾ ਕੇ ਵੀ ਦੇਖਾਂਗੇ, ਕਿਉਂਕਿ ਇਹਨਾਂ ਨੇ ਬਣਾਈਆਂ ਵੀ ਹੋਈਆਂ ਨੇ ਚੀਜ਼ਾਂ।
ਹਾਂਜੀ ਬੱਚੇ, ਤੁਹਾਡੇ ਵਾਲੇ ਪਾਸੇ ਕੀ ਹੈ?
ਹਾਂਜੀ, ਆਹ ਜਿਹੜੀ ਚਾਰੀ ਨੇ ਇਹ ਸਵਾਂਗ ਦੇ ਜਿਹੜੇ ਨੇ ਨਾ ਇਹ ਕਿਸਮਾਂ ਨੇ। ਆ ਗਵਾਲੀਅਰ ਦੀ ਚਰੀ, ਆਪਣੇ ਇੱਥੇ ਇਹਨੂੰ ਜਵਾਰ ਕਿਹਾ ਜਾਂਦਾ। ਆਪਣੇ ਇੱਥੇ ਕਾਲੇ ਰੰਗ ਦੀ ਪਾਈ ਜਾਂਦੀ ਹੈ, ਪਰ ਗਵਾਲੀਅਰ 'ਚ ਚਿੱਟੇ ਰੰਗ ਦੀ ਪਾਈ ਜਾਂਦੀ ਹੈ। ਆ ਪੀਲੀ ਕੰਗਣੀ ਹੈ, ਆ
Ragi ਹੈ, ਹਾਂਜੀ।
ਇਹਦੇ ਤੋਂ ਰੋਟੀ ਬਣਦੀ ਹੈ, ਇਹਦੇ ਤੋਂ ਕੇਕ ਵੀ ਬਣਦਾ ਹੈ ਤੇ ਇਹਦੇ ਤੋਂ ਬਰਫੀ ਵੀ ਬਣਦੀ ਹੈ। ਉਧਰ ਲਗਾਈ ਹੋਈ, ਤੁਸੀਂ ਖਾਇਓ।
ਤੇ ਸੁਆਂਕ ਬਾਰੇ ਦੱਸੋ।
ਹਾਂਜੀ, ਇਹਦੇ ਤੋਂ ਚੌਲ ਬਣਦੇ ਨੇ ਜਿਹੜੇ ਆਪਾਂ ਖਾਂਦੇ ਨੇ ਨਾ। ਤੁਸੀਂ ਦੇਖਿਆ ਹੋਣਾ ਵਾ, ਚੌਲ ਲੰਬੇ ਹੁੰਦੇ ਨੇ, ਕਣੀਆਂ ਹੁੰਦੀਆਂ ਨਾ ਨਿੱਕੀਆਂ ਨਿੱਕੀਆਂ, ਘਰ 'ਚ ਆਪਾਂ ਵਰਤੋਂ ਕਰਦੇ ਨੇ, ਉਹ ਇਹਨਾਂ ਦੇ ਹੀ ਹੁੰਦੇ ਨੇ। ਇਹ ਬਹੁਤ ਸਵਾਦ ਹੁੰਦੇ ਨੇ। ਹੁਣ ਆਹ ਜੌਂ ਜੇ, ਇਹਨਾਂ ਤੋਂ ਓਟਸ ਬਣਦੇ ਨੇ ਜੋ ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਆਹ ਸੋਇਆਬੀਨ, ਇਹ ਤੇ ਆਪਾਂ ਅਕਸਰ ਘਰ 'ਚ ਵਰਤੋਂ ਕਰਦੇ ਨੇ। ਹਾਂਜੀ, ਆਹ ਕੋਧਰਾ ਵਾ, ਆਹ ਦੋਨੋਂ ਕੋਧਰੇ ਦੇ ਟਾਈਪ ਨੇ।
ਕੋਧਰਾ ਹੈ।
ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਜੀ ਦੇ ਘਰੋਂ ਖਾਧੀ ਸੀ। ਹਾਂਜੀ, ਤੇ ਇਹ ਜਿਹੜਾ ਡਾਇਬਟੀਜ਼ ਵਾਲਾ ਪਰਸਨ ਹੁੰਦਾ ਜਾਂ ਜਿਹਦੀ ਹਾਰਟ ਬੀਟ ਵੱਧਦੀ ਹੈ ਜਾਂ ਹਾਰਟ ਦੀ ਪ੍ਰੋਬਲਮ ਹੁੰਦੀ ਕੋਈ ਵੀ, ਉਹਨੂੰ ਦੱਸਿਆ ਜਾਂਦਾ ਵਾ ਕਿ ਕੋਧਰੇ ਦੀ ਤੇ ਬਾਜਰੇ ਦੀ ਰੋਟੀ ਖਾਓ।
ਠੀਕ ਹੈ। ਹਾਂਜੀ, ਇੱਧਰ ਦੇਖੋ।
ਹਾਂ, ਹੁਣ ਇੱਧਰਲੀ ਸਾਈਡ ਦੇਖੋ, ਜਿਹੜੀ ਆਪਾਂ ਪੀਲੀ ਕੰਗਣੀ ਉੱਧਰ ਵੀ ਦੇਖੀ ਸੀ, ਇਹਦੀਆਂ ਵੀ ਅੱਗੇ ਬਹੁਤ ਸਾਰੀਆਂ ਟਾਈਪਸ ਹੈਗੀਆਂ ਨੇ। ਤੇ ਅੱਜ ਤਾਂ ਆਪਾਂ ਕੋਧਰੇ ਬਾਰੇ ਵੇਖਿਆ ਕਿ ਜਿੱਦਾਂ ਹੁਣ ਆਪਣੇ ਗੁਰੂਆਂ ਨੇ ਵੀ ਇਹ ਵਾਲੀਆਂ ਚੀਜ਼ਾਂ ਖਾਧੀਆਂ ਵਾ ਤੇ ਪੁਰਾਣੇ ਬਜ਼ੁਰਗਾਂ ਨੇ ਵੀ ਇਹ ਵਾਲੀਆਂ ਚੀਜ਼ਾਂ ਖਾਧੀਆਂ ਵਾ ਤੇ ਉਹ ਕਿੰਨੇ ਤੰਦਰੁਸਤ ਸੀਗੇ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਕਿੰਨੇ ਤੰਦਰੁਸਤ, ਉਹਨਾਂ ਦੇ ਮੁਕਾਬਲੇ ਤਾਂ ਆਪਾਂ ਕੁਝ ਵੀ ਨਹੀਂ ਹੈਗੇ। ਹੁਣ ਆਪਾਂ ਨੂੰ ਕਿੰਨੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਕਾਰਨ ਹੀ ਇਹੀ ਆ ਕਿ ਆਪਾਂ ਸਿਰਫ ਕਣਕ ਜਾਂ ਝੋਨੇ ਤੱਕ ਹੀ ਸੀਮਿਤ ਰਹਿ ਗਏ ਹਾਂ। ਆਪਾਂ ਆਪਣੇ ਪੰਜਾਬ ਦੀਆਂ ਪੁਰਾਣੀਆਂ ਫਸਲਾਂ ਤੱਕ ਤਾਂ ਜਾਂਦੇ ਹੀ ਨਹੀਂ। ਆਹ ਵਾਲੀਆਂ ਜਿਹੜੀਆਂ ਫਸਲਾਂ ਆਪਾਂ ਨੂੰ ਉਹਨਾਂ ਨੂੰ ਮਤਲਬ ਕਿ ਵਰਤਣਾ ਚਾਹੀਦਾ ਵਾ। ਪੰਜਾਬ ਦਾ ਪਾਣੀ ਬਹੁਤ ਘਟਦਾ ਜਾ ਰਿਹਾ ਵਾ। ਮੇਨ ਮਤਲਬ ਉਹਦਾ ਇਹੀ ਕਾਰਨ ਹੈ ਕਿ ਜਦੋਂ ਝੋਨਾ ਲਾਉਂਦੇ ਆ, ਕਿੰਨਾ ਜਿਹੜਾ ਵਾ ਮਤਲਬ ਪਾਣੀ ਆਪਾਂ ਵੇਸਟ ਕਰ ਦਿੰਦੇ ਆ। ਆਹ ਵਾਲੀਆਂ ਚੀਜ਼ਾਂ ਲਾਵਾਂਗੇ, ਪਾਣੀ ਵੀ ਘੱਟ ਹਾਂਜੀ, ਤੇ ਮਤਲਬ ਇਹਨਾਂ ਤੇ ਦਵਾਈਆਂ ਵੀ ਘੱਟ ਵਰਤੀਆਂ ਜਾਂਦੀਆਂ ਵਾ।
ਪਾਣੀ ਘੱਟ ਮਾਤਰਾ 'ਚ ਲੱਗਦਾ ਇਹਨਾਂ ਨੂੰ। ਹੂੰ
ਇਹ ਤੇ ਕਿਹਾ ਜਾਂਦਾ ਨਾ ਕਿ ਜੋ ਬੀਜੋਗੇ ਉਹੀ ਵੱਢੋਗੇ, ਤੇ ਹੁਣ ਜੋ ਆਪਾਂ ਬੀਜਾਂਗੇ ਆਪਾਂ ਤੇ ਖਾਣਾ ਵੀ ਉਹੀ ਆ, ਤੇ ਉਹਨਾਂ ਤੇ ਦਵਾਈਆਂ ਘੱਟ ਲੱਗੀਆਂ ਹੋਣਗੀਆਂ ਤੇ ਆਪਣੇ ਦੀ ਸਿਹਤ ਤੇ ਉਹੀ ਚੰਗੀਆਂ ਹੋਣਗੀਆਂ।
ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਨੂੰ ਇਹ ਵਾਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਜੋ ਆਪਣੇ ਪੁਰਾਣੇ ਬਜ਼ੁਰਗ ਖਾਂਦੇ ਹੁੰਦੇ ਸੀ।
ਹੂੰ
ਇਹੀ ਆਪਣੇ ਪੰਜਾਬ ਦਾ ਵਿਰਸਾ ਵਾ, ਇਹਨੂੰ ਆਪਾਂ ਨੂੰ ਸਾਂਭਣ ਦੀ ਜ਼ਰੂਰਤ ਆ।
ਜੀ। ਤੇ ਇਹ ਵੈਸੇ ਹਰੇਕ ਚੀਜ਼ ਦੀਆਂ ਗਾਂਹ ਪੰਜ ਪੰਜ ਕਿਸਮਾਂ ਹੈਗੀਆਂ, ਪਰ ਉੱਦਾਂ ਕਿੰਨੀਆਂ ਕਿਸਮਾਂ ਦੇ ਬੀਜ ਹੈਗੇ ਆ? 7 ਜਾਂ 8 ਸੀਗੇ ਨਾ ਗਿਣੇ ਜਿਹੜੇ?
ਹਾਂਜੀ।
ਠੀਕ ਹੈ। ਸੋ ਇੰਨੇ ਤਰ੍ਹਾਂ ਦੇ ਦੇਖ ਲਓ ਮੂਲ ਅਨਾਜ ਆ ਵੀ ਜਿਨ੍ਹਾਂ ਤੋਂ ਆਪਾਂ ਨੂੰ ਬਾਜਰਾ ਤੇ ਚਰੀ ਜਾਂ ਜੌਂ ਇੰਨੇ ਕੁ ਦਾ ਪਤਾ ਉੱਦਾਂ ਆਮ, ਪਰ ਆਹ ਜਿਹੜੀ ਤੁਹਾਡੇ ਕੋਲ ਬਹੁਤ ਸਾਰੇ ਨੇ।
ਇਹ ਆਪਣੇ ਸਾਰੇ ਘਰਾਂ 'ਚ ਨਹੀਂ ਹੁੰਦਾ ਹਨਾ, ਖਤਮ ਹੁੰਦਾ ਜਾ ਰਿਹਾ।
ਜੀ।
ਹੁਣ ਤੁਸੀਂ ਆਹ ਸਾਰੀਆਂ ਜਿਹੜੀਆਂ ਫਸਲਾਂ ਨੇ ਆਪਣੇ ਪੰਜਾਬ ਦੀਆਂ ਪੁਰਾਣੀਆਂ, ਉਹਨਾਂ ਨੂੰ ਤੁਸੀਂ ਵੇਖ ਹੀ ਲਿਆ ਹੈ। ਅਤੇ ਹੁਣ ਸਾਡੇ ਐਗਜ਼ੀਬਿਸ਼ਨ ਦਾ ਜਿਹੜਾ ਮੋਟਿਵ ਹੈ, ਜਿਹੜਾ ਮੇਨ ਮੋਟਿਵ, ਉਹ ਇਹੀ ਹੈ ਕਿ ਅਸੀਂ ਇਹਨਾਂ ਦੇ ਲਾਭ ਤੁਹਾਡੇ ਤੱਕ ਪਹੁੰਚਾਈਏ, ਲੋਕਾਂ ਤੱਕ ਪਹੁੰਚਾਈਏ, ਤਾਂ ਕਿ ਉਹ ਇਹਨਾਂ ਫਸਲਾਂ ਨੂੰ ਘਰ ਵਿੱਚ ਉਹਨਾਂ ਨੂੰ ਵਰਤੋਂ ਵਿੱਚ ਲਿਆਉਣ ਅਤੇ ਆਪਣੇ ਬੱਚਿਆਂ ਨੂੰ ਵੀ ਦੱਸਣ, ਕਿਉਂਕਿ ਇਹ ਸਾਡੇ ਪੰਜਾਬ ਦੀਆਂ ਪੁਰਾਣੀਆਂ ਫਸਲਾਂ ਨੇ, ਇਹਨਾਂ ਬਾਰੇ ਨਵੀਂ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ।
ਹੂੰ ਹੂੰ
ਅਤੇ ਇਹ ਜਿਹੜੀਆਂ ਪੁਰਾਣੀਆਂ ਜਿਹੜੀਆਂ ਫਸਲਾਂ ਨੇ, ਇਹਨਾਂ ਦੇ ਬਹੁਤ ਘੱਟ ਪਾਣੀ ਦੀ ਜ਼ਰੂਰਤ ਹੁੰਦੀ ਹੈ। ਜਿੱਦਾਂ ਹੁਣ ਕਣਕ ਅਤੇ ਝੋਨਾ ਜਿਹੜਾ ਹੈ, ਉਹਦੇ ਲਈ ਬਹੁਤ ਜ਼ਿਆਦਾ ਪਾਣੀ ਚਾਹੀਦਾ ਹੁੰਦਾ ਹੈ। ਜਿੱਦਾਂ ਹੁਣ ਕਿਹਾ ਜਾਂਦਾ ਹੈ ਕਿ ਜਿਹੜਾ 1 ਕਿੱਲੋ ਜਿਹੜਾ ਚੌਲ ਹੁੰਦੇ ਨੇ, ਉਹਨਾਂ ਦੀ ਗਰੋਥ ਲਈ 5600 ਲੀਟਰ ਜਿਹੜਾ ਪਾਣੀ ਉਹ ਚਾਹੀਦਾ ਹੁੰਦਾ ਹੈ, ਅਤੇ ਜੇ ਉਹੀ ਆਪਾਂ ਇਹਨਾਂ ਪੁਰਾਣੀਆਂ ਫਸਲਾਂ ਨੂੰ ਉਗਾਈਏ ਤਾਂ ਬਹੁਤ ਘੱਟ ਪਾਣੀ ਦੀ ਜ਼ਰੂਰਤ ਪੈਂਦੀ ਹੈ ਅਤੇ ਪੰਜਾਬ ਦਾ ਜਿਹੜਾ ਵਾਟਰ ਲੈਵਲ ਹੈ ਉਹ ਵੀ ਠੀਕ ਰਹੂਗਾ ਅਤੇ ਜਿਹੜਾ ਸਾਡੀ ਜਿਹੜੀ ਹੈਲਥ ਹੈ, ਜਿੱਦਾਂ ਸਾਡੀ ਸਿਹਤ, ਉਹ ਵੀ ਬਹੁਤ ਵਧੀਆ ਰਹੂਗੀ ਇਹਨਾਂ ਦੇ ਨਾਲ।
ਹੂੰ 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 ਹੂੰ
ਇਹਨਾਂ ਦੀ ਵਰਤੋਂ ਜਿਹੜੀ ਹੈ ਸਾਨੂੰ ਖੁਦ ਰਲ ਮਿਲ ਕੇ ਵਧਾਉਣੀ ਪੈਣੀ ਹੈ ਅਤੇ ਸਾਡੇ ਸਕੂਲ ਦੇ ਐਗਜ਼ੀਬਿਸ਼ਨ ਵੀ ਇਹੀ ਕੰਮ ਕਰ ਰਿਹਾ ਹੈ ਅਤੇ ਅਸੀਂ ਲੋਕਾਂ ਤੱਕ ਇਹਨਾਂ ਦੀ ਵਰਤੋਂ ਜਿਹੜੀ ਹੈ ਅਤੇ ਇਹਨਾਂ ਦੇ ਜਿਹੜੇ ਲਾਭ ਹੈ ਉਹ ਪਹੁੰਚਾ ਰਹੇ ਹਾਂ।
ਹੂੰ ਹੂੰ।
ਮਿਹਰਬਾਨੀ।
ਲਿਓ, ਦੇ ਦਿਓ ਮੈਨੂੰ, ਦੇ ਦਿਓ ਮਾਈਕ। ਬਹੁਤ ਚੰਗਾ ਤੇ ਬੱਚੇ ਚੰਗੀ ਸਿੱਖਿਆ ਦੇ ਰਹੇ ਆ, ਸਕੂਲ ਦਾ ਚੰਗਾ ਉਪਰਾਲਾ ਆ। ਤੇ ਆਹ ਦੇਖੋ ਇੱਧਰ ਭਾਰਤ ਦਾ ਨਕਸ਼ਾ ਬਣਾਇਆ ਹੋਇਆ, ਜਿਹਦੇ 'ਚ ਬੀਜਾਂ ਦੇ ਹਿਸਾਬ ਨਾਲ ਦੱਸਿਆ ਵੀ ਕਿਹੜੇ ਕਿਹੜੇ ਸੂਬੇ 'ਚ ਕਿਹੜੀ ਕਿਹੜੀ ਫਸਲ ਆ ਉਹ ਜ਼ਿਆਦਾ ਲਾਈ ਜਾਂਦੀ ਆ। ਇਹ ਵੀ ਸਾਰੇ ਬੱਚੇ ਘਰੋਂ ਮਤਲਬ ਕਿ ਇੱਥੋਂ ਤਿਆਰ ਕਰਕੇ ਲੈ ਕੇ, ਡਿਊਟੀਆਂ ਲੱਗੀਆਂ ਹੋਈਆਂ ਸੀਗੀਆਂ।
ਹੂੰ। ਮਤਲਬ ਜਿਵੇਂ ਜਿਵੇਂ ਉਹਨਾਂ ਨੂੰ ਅਸਾਈਨ ਹੋਇਆ ਸੀਗਾ ਉਸ ਹਿਸਾਬ ਨਾਲ ਸਾਰੇ।
ਉਹ ਸਾਰਾ ਕੁਝ ਉਹਨਾਂ ਨੇ ਬਣਾਇਆ। ਉਹ ਅੱਗੇ ਉੱਧਰ ਉੱਪਰ ਵੀ ਦਿਖਾ ਦਿਓ ਨਾ, ਸਾਰੇ ਪਾਸੇ ਉਹਨਾਂ ਨੇ ਲਾਏ ਹੋਏ ਨੇ,
ਜੀ। ਹੂੰ।
ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਆ ਤੇ ਇਸ ਕਰਕੇ।
ਹੂੰ। ਇਹ ਬੱਚੋ ਤੁਸੀਂ ਵੀ ਸੇਮ ਉਹੀ ਬੀਜ ਸਾਰੇ ਇੱਥੇ ਲਾਏ ਉਸੇ ਤਰ੍ਹਾਂ ਹੀ? ਠੀਕ ਹੈ। ਇੱਥੇ ਵੀ ਉਸੇ ਤਰ੍ਹਾਂ ਹੀ ਲਾ ਕੇ ਇਹਨਾਂ ਨੇ ਆਪਣੇ ਪ੍ਰੋਜੈਕਟ ਨੂੰ ਐਕਸਪਲੇਨ ਕੀਤਾ ਆ।
ਹਾਂ, ਮਤਲਬ ਕਿਵੇਂ ਆਪਾਂ ਪਾਣੀ ਨੂੰ ਬਚਾ ਸਕਦੇ, ਕਿਉਂਕਿ ਪਾਣੀ ਦਾ ਲੈਵਲ ਦਿਨੋਂ ਦਿਨ ਘਟਦਾ ਜਾ ਰਿਹਾ। ਉਹ ਸਾਹਮਣੇ ਪਹਿਲਾਂ ਉਹ ਦੇਖੋ ਕਿੰਨਾ ਸੋਹਣਾ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ।
ਜੀ। ਹੂੰ। ਤੇ ਪੰਜਾਬ ਦੇ ਬੀਜ ਸ਼ਿੰਗਾਰ ਕੀਤਾ ਪਿਆ ਉਹਨਾਂ ਦਾ ਹੀ,
ਬੀਜਾਂ ਦਾ ਹੀ।
ਬਹੁਤ ਸੋਹਣਾ ਲੱਗਦਾ ਹੈ। ਇਹੀ ਸਭ ਤੋਂ ਮੇਰਾ ਵੱਧ ਧਿਆਨ ਖਿੱਚਿਆ ਵੀ ਪੰਜਾਬ ਬੀਜਾਂ ਨਾਲ ਲਿਖਿਆ ਹੈ।
ਪੰਜਾਬ ਨੂੰ ਬਹੁਤ ਸੋਹਣਾ ਪੇਸ਼ ਕੀਤਾ ਗਿਆ ਆ।
ਹੂੰ।
ਤੇ ਆਪਾਂ ਬੀਜ ਤਾਂ ਦੇਖ ਲਿਆ, ਹੁਣ ਆਪਾਂ ਇੱਧਰ ਪਹਿਲਾਂ ਇਹ ਵੇਖਦੇ ਹਾਂ ਵੀ ਇਹ ਕੀ ਕੀ ਬਣਾ ਕੇ ਲੈ ਕੇ ਆਏ ਆ ਉਹਨਾਂ ਸਾਰੀਆਂ ਚੀਜ਼ਾਂ ਤੋਂ।
ਬਿਲਕੁਲ। ਤੇ ਇੱਧਰ ਜਾਣ ਤੋਂ ਪਹਿਲਾਂ ਨਾ, ਪਹਿਲਾਂ ਇਹਨਾਂ ਦੇ ਇੰਚਾਰਜ ਜਿਹੜੇ ਨੇ ਭੈਣ ਜੀ ਹੁਣਾਂ ਨੂੰ, ਮਹਿਕਪ੍ਰੀਤ ਹੁਣਾਂ ਨੂੰ ਇੰਟਰੋਡਿਊਸ ਕਰਾ ਦਈਏ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਹ ਮਾਈਕ ਦੇ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜੀ ਸਾਰੀ ਪ੍ਰਦਰਸ਼ਨੀ ਲਾਈ ਹੈ, ਬਹੁਤ ਚੰਗਾ ਉਪਰਾਲਾ ਆ। ਤੇ ਕਿਵੇਂ ਮਤਲਬ ਕਿ ਇਹ ਸਕੂਲ ਕਦੋਂ ਤੋਂ ਇਹ ਕਰ ਰਿਹਾ ਇਸ ਚੀਜ਼ ਬਾਰੇ?
ਸਰ,
ਜਿਹੜਾ ਸਾਡਾ ਸਕੂਲ ਹੈ, ਬਾਬਾ ਸੇਵਾ ਸਿੰਘ ਜੀ ਦੇ ਅੰਡਰ ਚੱਲ ਰਿਹਾ, ਉਹਨਾਂ ਦਾ ਮੋਟਿਵ ਇਹੀ ਹੈ ਕਿ ਅਸੀਂ ਲੋਕਾਂ ਨੂੰ, ਜਿਹੜੇ ਖੇਤੀ ਪ੍ਰਧਾਨ ਜਿਹੜੇ ਲੋਕ ਇੱਥੇ ਹੈਗੇ ਨੇ, ਅਸੀਂ ਉਹਨਾਂ ਨੂੰ ਅਵੇਅਰ ਕਰੀਏ ਕਿ ਜਿਹੜੇ ਮੋਟੇ ਅਨਾਜਾਂ ਦੀ ਖੇਤੀ ਹੈ, ਜਿਹੜੀ ਅਸੀਂ ਛੱਡ ਚੁੱਕੇ ਹੋਏ ਹਾਂ, ਜਿਹਨੂੰ ਛੱਡਣ ਦੇ ਕਰਕੇ ਨਾ ਤਾਂ ਸਿਰਫ ਸਾਡੀ ਸਿਹਤ ਖਰਾਬ ਹੋਈ ਹੈ, ਬਲਕਿ ਸਾਡੀ ਜਿਹੜੀ ਜ਼ਮੀਨਾਂ ਨੇ ਉਹ ਵੀ ਖਰਾਬ ਹੋ ਰਹੀਆਂ ਨੇ।
ਹੂੰ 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 ਹਾਂਜੀ। ਹੂੰ
ਕਿਵੇਂ ਕਿ ਸਾਡਾ ਵਾਟਰ ਟੇਬਲ ਦਾ ਜਿਹੜਾ ਲੈਵਲ ਹੈ, ਉਹ ਬਹੁਤ ਜ਼ਿਆਦਾ ਥੱਲੇ ਚਲਾ ਗਿਆ।
ਹੂੰ
ਉਸ ਨੂੰ ਮੇਨਟੇਨ ਕਰਨ ਦੇ ਲਈ ਅਸੀਂ ਲਾਸਟ ਟਾਈਮ ਵੀ ਇਹੀ ਸੇਮ ਐਗਜ਼ੀਬਿਸ਼ਨ ਲਗਾਈ ਸੀ।
ਮਤਲਬ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਤੁਸੀਂ?
ਹਾਂਜੀ, ਪਿਛਲੇ ਸਾਲ ਤੋਂ ਸ਼ੁਰੂ ਕੀਤਾ। ਇਹ ਅੱਜ ਇਸ ਵਾਰ ਸਾਡਾ ਸੈਕਿੰਡ ਈਅਰ ਹੈ। ਇਹਦੇ ਅਸੀਂ ਦੋ ਥੀਮ ਰੱਖੇ ਨੇ।
ਅੱਛਾ।
One is millet exhibition, the second one is no use of plastic, ਕਿਉਂਕਿ ਇਹ ਦੋਵੇਂ ਚੀਜ਼ਾਂ ਸਾਡੇ ਇਨਵਾਇਰਮੈਂਟ ਨੂੰ, ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਇਫੈਕਟ ਕਰ ਰਹੀਆਂ ਨੇ।
ਹੂੰ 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 plastic. ਹੂੰ ਹੂੰ
ਪਲਾਸਟਿਕ ਦਾ ਪੂਰੀ ਤਰ੍ਹਾਂ ਰੋਕਣ ਦੇ ਲਈ ਅਤੇ ਐਂਡ ਸੈਕਿੰਡ ਅਸੀਂ ਉਹਨੂੰ ਆਲਟਰਨੇਟਿਵ ਦੇ ਰਹੇ ਹਾਂ। ਟੀਚਰਸ ਨੂੰ, ਪੇਰੈਂਟਸ ਨੂੰ, ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਸਿਰਫ ਅਸੀਂ ਪਲਾਸਟਿਕ 'ਤੇ ਨਿਰਭਰ ਨਹੀਂ ਰਹਿਣਾ, ਸਾਡੇ ਕੋਲ ਬਹੁਤ ਸਾਰੇ ਆਲਟਰਨੇਟਿਵਸ ਨੇ ਜਿਨ੍ਹਾਂ ਨੂੰ ਅਸੀਂ ਯੂਜ਼ ਕਰਕੇ ਅੱਗੇ ਚੱਲਣਾ ਹੁਣ।
ਹੂੰ ਬਹੁਤ ਸਾਰੀਆਂ। ਹੂੰ ਹੂੰ
ਕਿਉਂਕਿ ਜਿਹੜਾ ਅਸੀਂ ਪਲਾਸਟਿਕ ਅਸੀਂ ਪਾਣੀ 'ਚ ਪਾ ਰਹੇ ਹਾਂ, ਅਸੀਂ ਆਪ ਖਾ ਰਹੇ ਹਾਂ, ਸਾਡੇ ਸਰੀਰਾਂ ਦੇ ਅੰਦਰ ਜਾ ਰਿਹਾ, ਇਹ ਸਾਨੂੰ ਬਹੁਤ ਬੁਰੇ ਤਰੀਕੇ ਨਾਲ ਨੁਕਸਾਨ ਕਰ ਰਿਹਾ।
ਹੂੰ ਨੁਕਸਾਨ ਕਰ ਰਹੇ, ਹਾਂਜੀ।
ਹਾਂਜੀ।
ਉਹੀ ਕਿਉਂਕਿ ਖਡੂਰ ਸਾਹਿਬ ਸੰਪਰਦਾ ਵਾਤਾਵਰਨ ਨੂੰ ਲੈ ਕੇ ਬਹੁਤ ਚੰਗੇ ਉਪਰਾਲੇ ਕਰ ਰਹੇ ਨੇ, ਬਹੁਤ ਸਾਰੇ ਰੁੱਖ ਲਗਾਏ ਜਾ ਰਹੇ ਨੇ ਤੇ ਇਸੇ ਤਰ੍ਹਾਂ ਹੀ ਕਿ ਮੂਲ ਅਨਾਜ ਦੇ ਨਾਲ ਕਿਵੇਂ ਜੋੜਿਆ ਜਾਵੇ ਤੇ ਸਕੂਲ ਤੋਂ ਉਪਰਾਲਾ ਕੀਤਾ, ਕਿਉਂਕਿ ਬੱਚੇ ਸਕੂਲ ਤੋਂ ਹੀ ਮੁੱਢਲੀ ਸਿੱਖਿਆ ਹਾਸਲ ਕਰਦੇ ਆ ਤੇ ਇਸ ਲਈ ਇਹ ਚੰਗਾ ਉਪਰਾਲਾ ਆ। ਤੇ ਆਪਾਂ ਵੇਖਦੇ ਕਿ ਇਹਨਾਂ ਨੇ ਕੀ ਕੀ ਬਣਾਇਆ ਆ। ਇੱਧਰ ਮਿਲਟ ਕੇਕ ਬਣਾਇਆ ਹੋਇਆ ਆ, ਮੋਟੇ ਅਨਾਜ ਦੇ ਲਾਭ ਲਿਖੇ ਹੋਏ ਨੇ। ਤੇ ਇਹ ਤੁਸੀਂ ਬਣਾ ਕੇ ਲੈ ਕੇ ਆਏ?
ਮੈਮ ਨੋ, ਇਹ ਟੀਚਰ ਨੇ ਬਣਾ ਕੇ ਦਿੱਤਾ।
ਅੱਛਾ, ਟੀਚਰ ਨੇ ਬਣਾਇਆ ਆ।
ਇਹ ਸਾਰੇ
ਇਹ ਟੀਚਰਸ ਅਤੇ ਬੱਚਿਆਂ ਦੇ ਮਿਲ ਕੇ ਐਫਰਟਸ ਕੀਤੇ ਨੇ।
ਹਾਂਜੀ, ਮਿਲ ਕੇ। ਹਾਂਜੀ
ਬੱਚਿਆਂ ਨੂੰ ਅਸੀਂ ਪੂਰੇ ਮੰਥ ਤੋਂ ਡਿਸਕਸ ਕਰ ਰਹੇ ਬੱਚਿਆਂ ਦੇ ਨਾਲ।
ਹਾਂਜੀ ਹਾਂਜੀ।
ਈਵਨ ਲਾਸਟ ਟਾਈਮ ਅਸੀਂ ਪਲਾਨ ਕੀਤਾ ਸੀਗਾ ਕਿ ਪੂਰੇ ਮੰਥ ਦੇ ਲਈ ਬੱਚੇ millets ਲੈ ਕੇ ਆਉਣਗੇ, ਪਾਰਟੀਕੂਲਰ ਡੇ 'ਤੇ ਕਿਹੜਾ ਮਿਲਟ ਲੈ ਕੇ ਆਉਣਗੇ, ਅਸੀਂ ਉਹ ਵੀ ਇਹਨਾਂ ਨੂੰ ਦੱਸਿਆ ਸੀਗਾ ਲਾਸਟ ਟਾਈਮ।
ਹੂੰ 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 ਹੂੰ
ਇਸ ਵਾਰ ਬੱਚਿਆਂ ਨੇ ਟੀਚਰਸ ਦੀ ਹੈਲਪ ਦੇ ਨਾਲ ਇਹ ਸਾਰੀਆਂ ਡਿਸ਼ਿਸ ਪ੍ਰਿਪੇਅਰ ਕੀਤੀਆਂ ਨੇ।
ਹੂੰ ਹੂੰ ਠੀਕ ਹੈ।
ਇਹਨੂੰ ਅਸੀਂ ਤੁਹਾਨੂੰ ਟੇਸਟ ਵੀ ਜ਼ਰੂਰ ਕਰਵਾਉਣਾ ਚਾਹਾਂਗੇ।
ਹਾਂਜੀ
ਇਹ ਜਿਹੜਾ,
ਇਹ ਸਾਰੇ ਜਿੰਨੇ ਵੀ ਅਨਾਜ ਆ ਜੀ, ਸਾਰਿਆਂ
ਹਾਂਜੀ।
ਹਾਂਜੀ, ਉਹਨਾਂ ਨੂੰ ਮਿਕਸ
ਦਾ।
ਆਹ ਦੇਖੋ, ਆਹ ਦੇਖੋ, ਇੱਧਰ ਸਮੱਗਰੀ ਵੀ ਲਿਖੀ ਹੈ ਤੇ ਬਣਾਉਣ ਦਾ ਤਰੀਕਾ ਵੀ ਲਿਖਿਆ ਹੋਇਆ ਆ।
ਕਰਕੇ ਬਣਾਇਆ
ਅੱਛਾ ਜੀ, ਸਮੱਗਰੀ 'ਚ
ਤਾਂ ਕਿ ਜਿਹੜੇ ਪੇਰੈਂਟਸ ਆਉਣ, ਇਹਨਾਂ ਨੂੰ ਯੂਜ਼ ਕਰਨ, ਇਹੀ ਸਮੱਗਰੀ ਦੇ ਨਾਲ ਆਪਣੇ ਘਰੇ ਵੀ ਇਹਨੂੰ ਟਰਾਈ ਕਰਕੇ ਬਣਾ ਕੇ ਖਾਣ।
ਹਾਂਜੀ। ਹੂੰ ਹਾਂਜੀ ਹਾਂਜੀ, thank you.
So ma'am, please taste.
ਇਹ ਵਾਲਾ ਕੇਕ, ਆਹ ਰੈਸਪੀ ਤੁਹਾਡੇ ਮੂਹਰੇ ਆ, ਤੁਸੀਂ ਚਾਹੋ ਤੇ ਇਹਦਾ ਸਕਰੀਨਸ਼ਾਟ ਲੈ ਲਿਓ ਤੇ ਫਿਰ ਤੁਸੀਂ ਇਹ ਬਣਾ ਸਕਦੇ ਹੋ।
ਹੂੰ
ਨੈਕਸਟ ਸਾਡੇ ਕੋਲ ਖਿਚੜੀ ਹੈਗੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਅਸੀਂ ਬੱਚਿਆਂ ਨੂੰ ਦੇ ਸਕਦੇ ਹਾਂ ਤਾਂ ਕਿ ਬੱਚੇ ਜਿਹੜੇ ਹੈਲਥੀ ਰਹਿਣ।
ਬਹੁਤ ਸਵਾਦ ਹੈ ਇਹ। ਹਾਂਜੀ।
ਅੱਜ ਕੱਲ੍ਹ ਬੱਚੇ ਕਿਹਦੇ ਉੱਤੇ ਨਿਰਭਰ ਰਹਿ ਗਏ ਆ? ਬਰਗਰਸ 'ਤੇ, ਪੀਜ਼ੇਸ 'ਤੇ, ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਖਿੱਚਦੇ ਆ।
ਹੂੰ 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 ਫਾਸਟ ਫੂਡ ਵੱਲ ਜ਼ਿਆਦਾ ਨੇ।
ਜਦੋਂ ਅਸੀਂ ਬੱਚਿਆਂ ਨੂੰ ਇਹੋ ਜਿਹੀਆਂ ਡਿਸ਼ਿਸ ਦੇਵਾਂਗੇ ਤਾਂ ਕਿਉਂ ਨਹੀਂ ਖਾਣਗੇ?
ਹਾਂਜੀ।
ਖਾਣਗੇ, ਜ਼ਰੂਰ ਖਾਣਗੇ ਅਤੇ ਪਲੱਸ ਉਹਨਾਂ ਦੇ ਹੈਲਥ ਬੈਨੀਫਿਟਸ ਜਿਹੜੇ ਬਹੁਤ ਜ਼ਿਆਦਾ ਮਿਲਣਗੇ ਇਹਨਾਂ ਦੇ ਨਾਲ।
ਹੂੰ ਹੂੰ ਤੇ ਆ ਬਹੁਤ ਸਵਾਦ ਆ ਕੇਕ ਜਿਹੜਾ
ਸਵਾਦ ਦਾ ਕੋਈ ਵੱਖਰਾ ਫਰਕ ਨਹੀਂ ਹੈਗਾ ਆਮ ਨਾਲ, ਹਨਾ? ਤੇ ਮੈਂ ਵੀ ਪਹਿਲਾਂ ਟਰਾਈ ਕੀਤਾ ਇਹ।
ਆਮ ਵਰਗੇ ਜਿਵੇਂ ਆਪਾਂ ਬੇਕਰੀਜ਼ ਤੋਂ ਲੈ ਕੇ ਖਾਂਦੇ ਆ, ਉਵੇਂ ਦਾ ਹੀ ਹੈ।
ਸਹੀ। ਤੇ ਆਹ ਵਾਲੀ ਚੀਜ਼ ਕੀ ਹੈ?
ਰਾਈਸ ਖਿਚੜੀ।
ਅੱਛਾ, ਖਿਚੜੀ, ਠੀਕ ਹੈ।
ਖਿਚੜੀ ਹੈ ਸਰ। ਇਹਨਾਂ ਨੂੰ ਬਣਾਉਣਾ ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਜਿਵੇਂ ਅਸੀਂ ਨਾਰਮਲ ਡਿਸ਼ਿਸ ਬਣਾਉਂਦੇ ਹਾਂ, ਸੇਮ ਉਸ ਤਰ੍ਹਾਂ ਹੀ ਬਣਦੀਆਂ ਹੈ। ਬਸ ਗੱਲ ਇਹ ਕਿ ਸਾਨੂੰ ਥੋੜ੍ਹਾ ਜਿਹਾ ਬੱਚਿਆਂ ਨੂੰ ਅਵੇਅਰ ਕਰਨਾ ਪੈਣਾ ਕਿ ਇਹ ਚੀਜ਼ਾਂ ਵੀ ਯੂਜ਼ ਕਰਨ। ਵੱਧ ਤੋਂ ਵੱਧ ਅਸੀਂ ਆਹ ਡਿਸ਼ਿਸ ਜਦੋਂ ਘਰੇ ਬਣਾਉਣ ਲੱਗ ਪਏ, ਬੱਚੇ ਆਪਣੇ ਆਪ ਖਾਣਗੇ। ਤੇ ਇੱਕ ਵਾਰ ਜਦੋਂ ਅਸੀਂ ਉਹਨਾਂ ਨੂੰ ਆਦਤ ਪਾ ਦਿੱਤੀ, ਫਿਰ ਉਹ ਹੌਲੀ ਹੌਲੀ ਜਿਹੜੀਆਂ ਚੀਜ਼ਾਂ 'ਤੇ ਨਿਰਭਰ ਹੋ ਰਹੇ ਨੇ, ਬਰਗਰ ਵਗੈਰਾ, ਇਹਨਾਂ ਤੋਂ ਪਿੱਛੇ ਹਟਦੇ ਜਾਣਗੇ।
ਉਹਨਾਂ ਤੋਂ ਪਿੱਛੇ ਹਟਣਗੇ।
ਆਹ ਹੈਗਾ
ਸਵਾਂਗ ਚੌਲ।
ਨਹੀਂ, ਹਾਂ, ਆਹ ਸਵਾਂਗ ਦੇ ਚੌਲ ਹੋ ਗਏ, ਇੱਧਰ ਕੋਧਰੇ ਦੀ ਖਿਚੜੀ।
ਹਾਂਜੀ।
ਠੀਕ ਹੈ। ਇਹ ਚੀਜ਼ਾਂ ਨਹੀਂ ਤੇ ਕੱਲੀਆਂ ਸੁਣੀਆਂ ਸੀ ਜਾਂ ਇਦਾਂ ਪਤਾ ਸੀ ਵੀ ਕੋਧਰੇ ਦੀ ਰੋਟੀ ਹੁੰਦੀ ਹੈ, ਤੇ ਪਰ ਇਹਨਾਂ ਬੱਚਿਆਂ ਨੇ ਬਹੁਤ ਕੁਝ ਬਣਾ ਕੇ ਲਿਆਂਦਾ ਹੈ।
ਸਾਰਿਆਂ ਦੇ ਨਾਲ ਨਾਲ ਉਹਨਾਂ ਨੇ ਲਿਖਿਆ ਵੀ ਹੈ ਵੀ ਕੀ ਕੀ ਪੈਂਦਾ ਨਾ। ਆਹ ਸਵਾਂਕ ਚੌਲ ਨਾਲ ਪਿਆਜ਼, ਦੇਸੀ ਘਿਓ, ਟਮਾਟਰ, ਸ਼ਿਮਲਾ ਮਿਰਚ, ਉਹਨਾਂ ਨੇ ਗਾਜਰ, ਆਲੂ, ਹਰੀ ਮਿਰਚ, ਧਨੀਆ ਤੇ ਗੋਭੀ, ਤੇ ਦੱਸਿਆ ਵੀ ਤੇ ਕਿਵੇਂ ਬਣਦੀ ਹੈ।
ਆ ਬਾਜਰੇ ਦਾ ਹਲਵਾ, ਇਹ ਵਿਖਾਇਓ ਕਿਵੇਂ ਦਾ ਹੈ। ਅੱਛਾ,
ਇਹ ਮੈਂ ਖਾਧਾ ਪਹਿਲਾਂ ਹੀ ਖਾ ਲਿਆ।
ਇਹ ਮੈਂ ਟੇਸਟ ਕਰੂੰਗਾ।
ਕਰ ਲਿਆ। ਹਾਂਜੀ, ਤੁਸੀਂ ਕਰ ਲਓ, ਮੈਂ ਕਰ ਲਿਆ ਸੀ।
ਬਾਜਰੇ ਦਾ ਹਲਵਾ। ਇਹ ਡਿਸ਼ ਕਿਹਨੇ ਬਣਾਈ ਹੈ ਜੀ?
ਸਰ, ਟੀਚਰਸ ਨੇ ਬਣਾਈ ਹੈ।
ਬਸ।
ਸਾਰੇ, ਹਾਂਜੀ, ਸਟੂਡੈਂਟ ਕੁਝ ਕੁਆਂਟੀਟੀ ਟੀਚਰਸ ਲੈ ਕੇ ਆਏ ਸੀ, ਕੁਝ ਕੁਆਂਟੀਟੀ ਬੱਚੇ ਲੈ ਕੇ ਆਏ ਸੀ, ਫਿਰ ਅਸੀਂ ਦੋਵਾਂ ਨੂੰ।
ਅੱਛਾ, ਜਸਨੀ, ਹਾਂ, ਇਹ 8ਵੀਂ ਕਲਾਸ ਦੀ ਕੁੜੀ ਨੇ ਬਣਾਇਆ ਬਾਜਰੇ ਦਾ ਹਲਵਾ।
ਹੂੰ ਹੂੰ
ਬਹੁਤ ਸਵਾਦ ਹੈ ਜੀ। ਬਾਜਰੇ ਦਾ ਕੁਝ ਵੀ ਬਣਿਆ ਅੱਜ ਤੱਕ ਮੈਂ ਕਦੀ ਖਾਧਾ ਨਹੀਂ ਆ, ਪਹਿਲੀ ਵਾਰ ਖਾ ਰਿਹਾ।
ਸਰ, ਰਾਗੀ ਦਾ ਹਲਵਾ ਹੈ।
ਰਾਗੀ ਦਾ ਹਲਵਾ।
ਹਾਂਜੀ ਸਰ।
ਹਾਂ, ਤੁਸੀਂ ਇਹਦੇ 'ਚ ਹੀ ਪਾ ਦਿਓ ਥੋੜ੍ਹਾ ਜਿਹਾ ਬਸ। ਰਾਗੀ ਵੈਸੇ ਉਹ ਜਿਹੜੀ ਬਰੀਕ ਬਰੀਕ ਦੇ ਦਾਣੇ ਸੀ, ਸਰੋਂ ਦੇ ਦਾਣਿਆਂ ਵਰਗੇ ਸੀ ਨਾ।
ਉੱਥੇ ਦੇਖ ਕੇ ਵੀ ਆਏ।
ਹਾਂਜੀ ਹਾਂਜੀ ਹਾਂਜੀ।
ਸਵਾਦ ਹੈ ਵੀ।
ਹਾਂ, ਇਹ ਵੀ ਸਵਾਦ ਆ।
ਜਿਹੜੇ ਪੋਟਸ ਨੇ ਛੋਟੇ ਫਸਟ ਕਲਾਸ ਦੇ ਬੱਚਿਆਂ ਨੇ ਬਣਾ ਕੇ, ਮਤਲਬ ਉਹ ਬਣਾ ਤਾਂ ਨਹੀਂ ਸਕਦੇ, ਉਹਨਾਂ ਨੇ ਰਾਅ millets ਲੈ ਕੇ ਆਉਂਦੇ ਨੇ। ਅਸੀਂ ਇੱਥੇ ਇਸ ਕਲਾਸ ਦੇ ਮਤਲਬ ਇਸ ਐਗਜ਼ੀਬਿਸ਼ਨ ਦੇ ਵਿੱਚ ਫਸਟ ਕਲਾਸ ਤੋਂ ਲੈ ਕੇ 12th class ਸਭ ਦੀ ਪਾਰਟੀਸਪੇਸ਼ਨ ਕਰਵਾਈ ਹੈ। ਜਿਹੜੀਆਂ ਤੁਸੀਂ ਐਕਟੀਵਿਟੀਜ਼ ਦੇਖ ਰਹੇ ਹੋ, ਚਾਰਟਸ ਦੇਖ ਰਹੇ ਹੋ, ਇਹ ਸਭ ਬੱਚਿਆਂ ਨੇ ਪ੍ਰਿਪੇਅਰ ਕੀਤੇ ਹੈ ਤਾਂ ਕਿ ਉਹਨਾਂ ਦੇ ਅੰਦਰ ਅਵੇਅਰਨੈਸ ਆਵੇ। ਸੋ ਉਹ ਪੋਟਸ ਜਿਹੜੇ ਤੁਸੀਂ ਸਟਾਰਟਿੰਗ 'ਚ ਦੇਖੇ ਸੀ, ਫਸਟ ਕਲਾਸ ਦੇ ਬੱਚੇ ਲੈ ਕੇ ਆਏ ਸੀ।
ਉਹ ਸਾਰੇ ਜਿੰਨੇ ਵੀ ਛੋਟੇ ਛੋਟੇ ਕੁੱਜੇ ਆ।
ਹਾਂਜੀ।
ਸਹੀ ਹੈ ਜੀ। ਹੋਰ ਇੱਥੇ ਕੀ ਕੁਛ ਆ? ਆ ਜਾਓ ਲਾਗੇ ਨੂੰ ਆ ਜਾਓ। ਆ ਦੇਖੋ ਸਵਾਂਕ ਦੇ ਸਮੋਸੇ, ਸਵਾਂਕ ਦੇ ਸਮੋਸੇ ਵੀ ਹੈ।
ਸਵਾਂਕ ਦੇ ਸਮੋਸੇ ਤੇ ਜਵਾਰ ਦਾ ਹਲਵਾ।
ਜਵਾਰ ਦਾ ਹਲਵਾ।
ਇਹ ਕੀ ਹੈ? ਕੋਧਰੇ ਦਾ ਕੜਾਹ।
ਦਾ ਕੜਾਹ।
ਇਹਦੇ ਵਿੱਚ। ਤੇ ਇਹ ਰਵਾ ਦਾ ਕੜਾਹ ਹੈ।
ਅੱਛਾ।
ਰਵਾ ਦਾ ਕੜਾਹ, ਠੀਕ ਹੈ ਜੀ।
ਹੂੰ ਹੂੰ।
ਇੱਧਰ ਆ ਜਾਓ, ਆ ਦੇਖੋ ਬਾਜਰੇ ਦਾ ਹੋਰ ਵੀ ਬਹੁਤ ਕੁਛ ਆ।
ਬਾਜਰੇ ਦੀ ਖਿਚੜੀ ਹੈ ਇਹ।
ਆ ਬਾਜਰੇ ਦੀ ਖਿਚੜੀ ਆ, ਆ ਰਾਗੀ ਦੀ ਕਟਲਟ ਆ, ਰਾਗੀ ਦੀ ਕਟਲਟ।
ਹੂੰ ਹੂੰ ਹੂੰ।
ਅੱਛਾ ਜੀ, ਰਾਗੀ ਦੀ ਕਟਲੇਟ।
ਤੇ ਆ ਰਬੜੀ ਆ ਬਾਜਰੇ ਦੀ ਰਬੜੀ, ਜਿਹਨੂੰ ਰਾਜਸਥਾਨੀ ਰਬੜੀ ਵੀ ਕਹਿੰਦੇ ਆ।
ਹੂੰ ਹੂੰ।
ਓਕੇ।
ਕਈ ਨੂੰ ਰਾਬੜੀ ਵੀ ਬੋਲਦੇ ਆ।
ਹੂੰ ਹੂੰ।
ਤੇ ਆ ਬਾਅਦ ਚੋਂ ਦਲੀਆ ਬਣਾਇਆ ਵਾ, ਸਾਰਿਆਂ ਮਲਟੀਗ੍ਰੇਨ ਦਲੀਆ ਵਾ, ਆ ਸਾਰਿਆਂ ਨੂੰ ਮਿਕਸ ਕਰਕੇ ਬਣਾਇਆ।
ਜੀ। ਜੀ। ਹੂੰ ਹੂੰ।
ਆ ਸੋਰਗਮ ਆ, ਜਿਹਨੂੰ ਅਸੀਂ ਉਹ ਵੀ ਕਹਿੰਦੇ ਆ ਸਾਬੂਦਾਨੇ ਦੀ ਖਿਚੜੀ।
ਇਹ ਅੱਛਾ, ਸਾਬੂਦਾਣੇ ਦੀ ਖਿਚੜੀ ਹੈ।
ਠੀਕ ਹੈ।
ਹਾਂਜੀ, ਤੇ ਆ ਸਾਰੇ millets ਨੂੰ, ਮਤਲਬ ਸਾਰੇ ਮੋਟੇ ਅਨਾਜ ਨੂੰ ਮਿਲਾ ਕੇ ਤੇ ਇਹਦੀ ਚੂਰੀ ਬਣਾਈ ਆ।
ਹੂੰ ਹੂੰ।
ਚੂਰੀ ਬਣਾਈ ਹੈ ਜੀ।
ਪਹਿਲਾਂ ਚਪਾਤੀ ਬਣਾ ਕੇ ਫਿਰ ਉਹਨੂੰ ਮੈਸ਼ ਕਰਦੇ ਆ।
ਹੂੰ ਹੂੰ।
ਠੀਕ ਹੈ।
ਆਹ ਬਾਅਦ ਚੋਂ ਮੈਂ ਬਣਾ ਕੇ ਲੈ ਕੇ ਆਈ ਆ ਰਾਗੀ ਦੀ ਰੋਟੀ।
ਅੱਛਾ,
ਆਹ ਇਸ ਤਰ੍ਹਾਂ ਦੀ ਬਹੁਤ ਘੱਟ ਜਾਣਿਆਂ ਨੇ ਦੇਖੀ ਹੋਣੀ ਹੈ ਰਾਗੀ ਦੀ ਰੋਟੀ।
ਹੂੰ ਹੂੰ ਹੂੰ। ਹਾਂਜੀ।
ਪਹਿਲੀ ਵਾਰ ਵੇਖ ਰਹੇ ਹਾਂ ਰਾਗੀ ਦੀ ਰੋਟੀ।
ਹਾਂਜੀ। ਹਾਂਜੀ, ਇਹ ਜਵਾਰ ਦੀ ਰੋਟੀ।
ਆਹ ਜਵਾਰ ਦੀ ਰੋਟੀ ਹੈ ਜੀ।
ਹਾਂਜੀ, ਇਹਦੇ ਵਿੱਚ ਮਲਟੀਗ੍ਰੇਨ ਜਿਹੜਾ ਅੱਜ ਕੱਲ੍ਹ ਹੁਣ ਬਹੁਤੀ ਡਾਇਬਟੀਜ਼ ਹੁੰਦੀ, ਉਹਨਾਂ ਨੂੰ ਕਿਹਾ ਜਾਂਦਾ ਕਿ ਮਲਟੀਗ੍ਰੇਨ ਦੀ ਰੋਟੀ।
ਹਾਂਜੀ, ਆਹ ਰੈਕਮੈਂਡ ਕੀਤਾ ਜਾਂਦਾ ਵੀ
ਹਾਂਜੀ।
ਹਾਂਜੀ ਹਾਂਜੀ, ਮਲਟੀਗ੍ਰੇਨ।
ਮਲਟੀਗ੍ਰੇਨ ਬਣਾਓ।
ਹਾਂਜੀ, ਉਹ ਰੋਟੀ
ਹੂੰ ਹੂੰ ਹੂੰ।
ਇਹ ਸਾਰੇ ਅਨਾਜਾਂ ਨੂੰ ਇਕੱਠਾ ਕਰਕੇ ਉਹਦੀ ਬਣ ਗਈ।
ਇਕੱਠਾ ਕਰਕੇ ਉਹਦੀ, ਹਾਂਜੀ, ਆਟਾ ਬਣਾ ਕੇ ਉਹਦੀ ਰੋਟੀ ਬਣਾਈ।
ਠੀਕ ਆ ਜੀ।
ਹੂੰ ਹੂੰ ਹੂੰ।
ਤੇ ਇੱਧਰ ਆਹ ਵਾਲੇ ਛਾਬਿਆਂ 'ਚ
ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਬਹੁਤ ਸਾਰੇ ਫਾਇਦੇ ਆ।
ਜੀ,
ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਬਹੁਤ ਸਾਰੇ ਫਾਇਦੇ ਆ, ਜਿਵੇਂ, Thank you, ਜਿਵੇਂ ਦੇਖਿਆ ਜਾਵੇ ਇਹਦੇ ਨਾਲ ਸਾਡੀ ਇਮਿਊਨਿਟੀ ਸਟਰੋਂਗ ਰਹਿੰਦੀ ਆ।
ਆਹ ਮਾਈਕ ਵੀ ਫੜ ਲਓ। ਹਾਂਜੀ, ਦੱਸੋ ਜ਼ਰੂਰ। ਹੂੰ
ਤੁਸੀਂ ਨੋਟਿਸ ਕੀਤਾ ਹੀ ਹੋਊਗਾ, ਆਪਣੇ ਜਿਹੜੇ ਪੁਰਾਣੇ ਪੁਰਖੇ ਸੀਗੇ ਉਹਨਾਂ ਕੋਲ ਜਿੰਨੀ ਤਾਕਤ ਹੈਗੀ ਆ, ਆਉਣ ਵਾਲੀ ਪੀੜ੍ਹੀ ਕੋਲ ਉਨੀ ਤਾਕਤ ਵੀ ਨਹੀਂ ਹੈਗੀ।
ਹੂੰ।
ਆਪਾਂ ਆਮ ਗੱਲ ਕੀਤੀ ਜਾਵੇ ਤੇ ਕਣਕ, ਚੌਲ ਇਹਨਾਂ ਬਾਰੇ ਸਭ ਜਾਣਦੇ ਆ, ਪਰ ਇਹਨਾਂ ਬਾਰੇ ਕੋਈ ਨਹੀਂ ਜਾਣਦਾ।
ਜੀ।
ਅੱਜ ਇਹ ਐਗਜ਼ੀਬਿਸ਼ਨ ਦਾ ਮੇਨ ਮੋਟਿਵ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਨੌਲੇਜ ਮਿਲੇ, ਇਹਨਾਂ ਦੇ ਫਾਇਦਿਆਂ ਬਾਰੇ ਜਾਣਕਾਰੀ ਮਿਲੇ।
ਹੂੰ।
ਦੇਖਿਆ ਜਾਵੇ ਸਿਹਤ ਤੋਂ ਵੱਧ ਕੇ ਸਾਡੇ ਵਾਸਤੇ ਕੁਝ ਨਹੀਂ ਹੈਗਾ।
ਬਿਲਕੁਲ
ਹਾਂਜੀ, ਇਸ ਕਰਕੇ ਤਾਂ ਆਹ ਕੁਝ ਰੈਸਿਪੀਜ਼ ਆ।
ਜੀ।
millets ਦੇ ਵਿੱਚ ਬਹੁਤ ਸਾਰੀ ਵੈਰਾਈਟੀਜ਼ ਹੁੰਦੀਆਂ, ਉਹਨਾਂ ਵੈਰਾਈਟੀਜ਼ ਦੇ ਬੇਸਿਸ 'ਤੇ ਅਸੀਂ ਬਹੁਤ ਸਾਰੀ ਰੈਸਿਪੀਜ਼ ਬਣਾਈਆਂ ਗਈਆਂ ਆ। ਇਹ ਸਾਰਾ ਬੱਚਿਆਂ ਨੇ ਬਣਾਇਆ ਖੁਦ।
ਹੂੰ
ਇੱਕ ਮੈਨੂੰ ਲੱਗਦਾ ਵੱਡੀ ਗੱਲ ਸ਼ਾਇਦ ਇਹ ਵੀ ਹੋਊਗੀ ਵੀ ਬਹੁਤਿਆਂ ਨੂੰ ਪਤਾ ਨਹੀਂ ਵੀ ਕੀ ਕੀ ਬਣੂਗਾ ਇਹਨਾਂ ਚੀਜ਼ਾਂ ਤੋਂ ਅੱਜ ਕੱਲ੍ਹ, ਹਨਾ?
ਹਾਂਜੀ ਹਾਂਜੀ
ਪਰ ਤੁਸੀਂ ਉਹ ਬਣਾ ਕੇ ਵਿਖਾਇਆ ਤਾਂ ਕਰਕੇ ਇਹ
ਔਰ
ਹਾਂਜੀ, ਇਹੀ ਸਾਡਾ ਮੋਟਿਵ
ਜ਼ਿਆਦਾ।
ਤੁਸੀਂ ਟੇਸਟ
ਹੂੰ।
ਸੀਗਾ।
ਕਰਕੇ ਵੇਖਿਆ ਹੋਣਾ ਕਿ ਟੇਸਟ ਵੀ ਬਹੁਤ ਉਹਦਾ, ਇਹ ਨਹੀਂ ਕਿ ਹਾਂ ਬਰਗਰ ਜਾਂ ਪੀਜ਼ਾ ਖਾਂਦੇ ਆ ਤੇ ਉਹਦਾ ਟੇਸਟ ਆਉਂਦਾ, ਤੇ ਇਹਨਾਂ ਦਾ
ਹਾਂਜੀ, ਮਤਲਬ ਕਿ ਜਿਵੇਂ ਆਮ ਆਪਾਂ ਖਾਂਦੇ ਕੋਈ ਚੀਜ਼ ਆ, ਉਵੇਂ ਦਾ ਹੀ ਹੈ।
ਹਾਂਜੀ,
ਹੂੰ
ਟੇਸਟ ਨਹੀਂ, ਇਹਨਾਂ ਦਾ ਟੇਸਟ ਉਹਨਾਂ ਨਾਲੋਂ ਅਲੱਗ ਆ
ਬਿਲਕੁਲ
ਹੂੰ।
ਔਰ ਬਹੁਤ
ਬਹੁਤ ਅਲੱਗ ਆ।
ਵਧੀਆ ਲੱਗਦਾ
ਸਵਾਦਿਸ਼ਟ ਆ। ਤੇ ਇੱਕ ਪਚਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ
ਹਾਂਜੀ।
ਜੀ।
ਲਾਭਦਾਇਕ ਆ, ਕਿਉਂਕਿ ਜਲਦੀ ਪਚ ਜਾਂਦਾ ਹੈ, ਸਾਨੂੰ ਇਹਦੇ ਵਾਸਤੇ ਬਹੁਤੀ ਐਕਸਰਸਾਈਜ਼ ਕਰਨ ਦੀ ਲੋੜ ਨਹੀਂ ਹੈਗੀ।
ਜਿਵੇਂ ਆਪਾਂ ਆਦੀ ਨਹੀਂ ਨਾ ਚੀਜ਼ਾਂ ਨੂੰ ਖਾਣ ਦੇ, ਪਰ ਫਿਰ ਵੀ ਖਾ ਕੇ ਲੱਗ ਨਹੀਂ ਰਿਹਾ ਕਿ ਅਸੀਂ ਪਹਿਲੀ ਵਾਰ ਖਾ ਰਹੇ ਹਾਂ।
ਹਾਂਜੀ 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 ਹਾਂਜੀ, ਇਹ
ਵਧੀਆ ਟੇਸਟ ਹੈ।
ਜੇ ਦੇਖਿਆ ਜਾਵੇ
ਟੇਸਟ ਪੱਖੋਂ ਵੀ ਬਹੁਤ ਵਧੀਆ ਵਾ।
ਹਾਂਜੀ, ਵਧੀਆ ਹੈ।
ਕਣਕ ਦੇ ਵਿੱਚ ਗਲੂਟਨ ਹੁੰਦਾ ਹੈ, ਗਲੂਟਨ ਦੇ ਆਪਣੀ ਸਿਹਤ ਲਈ ਇੰਨਾ ਅੱਛਾ ਨਹੀਂ
ਹਾਂਜੀ।
ਹੂੰ, ਨੁਕਸਾਨ ਹੁੰਦਾ।
ਹੁੰਦਾ, ਹੈ ਨਾ? ਉਹਦੇ ਨਾਲ ਆਪਾਂ ਨੂੰ ਫੈਟ ਆਪਣੇ ਤੇ ਆਪਾਂ ਫੈਟ weight gain ਕਰਦੇ ਹਾਂ।
ਹੂੰ
ਇਹ ਆਪਣੀ weight loss ਦੇ ਵਿੱਚ ਵੀ ਕੰਮ ਆਉਂਦਾ ਹੈ।
ਹੂੰ
ਇਹਦੀ ਡੀਪ ਰਿਸਰਚ ਕੀਤੀ ਜਾਵੇ ਤੇ ਕੈਂਸਰ ਸੈੱਲ ਗਰੋਥ, ਇੱਕ ਗਰੋਥ ਹੈ, ਉਸ ਚੀਜ਼ ਨੂੰ ਵੀ ਰੋਕਦਾ ਆ।
ਹੂੰ। ਜੀ,
ਅਸਥਮਾ ਦੀ problems, heart problems, diabetes, BMI, body mass index, ਉਹਨੂੰ ਵੀ ਮੇਨਟੇਨ ਕਰਕੇ ਰੱਖਦਾ ਆ।
ਹੂੰ।
ਜੇ ਇਹਦੇ ਫਾਇਦੇ ਇੰਨੇ ਆ ਤਾਂ ਫਿਰ ਆਪਾਂ ਇਹ ਖਾਣੇ ਕਿਉਂ ਨਹੀਂ, ਹੈ ਨਾ? ਇਸ ਕਰਕੇ।
ਹਾਂਜੀ, ਪੰਜਾਬ ਦੇ ਵਿੱਚ ਪ੍ਰਮੁੱਖ ਫਸਲ ਵੀ ਪਹਿਲਾਂ ਆਪਣੀਆਂ ਇਹੀ
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹੀ ਸੀਗੀਆਂ।
ਮੰਨੀਆਂ ਜਾਂਦੀਆਂ ਸੀ, ਜਿਨ੍ਹਾਂ ਨੂੰ ਹੌਲੀ ਹੌਲੀ ਅਸੀਂ ਰਿਪਲੇਸ ਕਰ
ਹਾਂਜੀ, ਤੇ ਹੁਣ ਇਸ ਦੀ ਜਿਹੜੀ ਖੇਤੀ ਹੈ ਰਾਜਸਥਾਨ, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਕਰਨਾਟਕਾ ਇੱਧਰ ਰਹਿ,
ਹੂੰ
ਜਿੱਥੇ ਪਾਣੀ ਦੀ ਕਮੀ ਆ
ਹਾਂਜੀ,
ਹੂੰ।
ਉੱਥੇ ਰਹਿ ਗਿਆ ਨਾ।
ਉੱਥੇ ਆ।
ਉੱਥੇ ਰਹਿ ਗਿਆ ਆ।
ਹਾਂਜੀ
ਤੇ ਬਾਜਰੇ ਦੀ ਰੋਟੀ ਵੇਖੀ ਹੈ ਜੀ ਆਪਾਂ, ਬਾਜਰੇ
ਕਿਉਂਕਿ ਆ ਪਾਣੀ ਦੀ
ਹਾਂਜੀ।
ਦੀ ਰੋਟੀ ਨਹੀਂ ਵੇਖੀ ਕਦੀ।
ਹਾਂਜੀ।
ਸਹੀ ਹੈ, ਤੁਸੀਂ ਤਾਂ ਪੂਰੀ ਚੰਗੇਰ ਲਿਆਂਦੀ ਹੈ।
ਹਾਂਜੀ, ਇਹ ਸਾਰੀ ਬੱਚਿਆਂ ਦੀ ਮਿਹਨਤ ਆ, ਬੱਚਿਆਂ ਦੁਆਰਾ ਤਿਆਰ ਕਰਕੇ ਲਿਆਂਦੀ ਹੈਗੀ ਹੈ।
ਅਸੀਂ ਇਹਦੀ ਰੈਸਿਪੀਜ਼ ਵੀ ਰੱਖੀਆਂ ਆ ਕਿ ਇਸੇ ਕਰਕੇ ਕਿ ਕਿਸੇ ਹੋਵੇ।
ਆਹ ਲੱਡੂ ਨੇ ਇੱਧਰ। ਲੱਡੂ ਆ ਲਿਖਿਆ ਨਾ, ਬਾਜਰੇ, ਦੇਸੀ ਘਿਓ, ਬਾਜਰੇ ਦਾ ਆਟਾ, ਬਦਾਮ, ਮਗਜ਼ ਤੇ ਗੁੜ।
ਖੰਡ ਪਾ ਕੇ ਬਣਾਇਆ ਤੇ ਗੁੜ ਦੇ ਨਾਲ ਬਣਾਇਆ।
ਅੱਛਾ, ਬਾਜਰੇ ਦੇ ਲੱਡੂ ਮਤਲਬ ਦੋਨਾਂ ਤਰ੍ਹਾਂ ਬਣ ਸਕਦੇ ਹਨ।
ਹਾਂਜੀ।
ਠੀਕ ਹੈ।
ਲੱਡੂ ਵੀ ਬਣਾ ਕੇ।
ਇਹ ਖੰਡ ਵਾਲੇ ਨੇ?
ਆਹ ਗੁੜ
ਹਾਂਜੀ, ਆਹ ਖੰਡ ਵਾਲੇ ਨੇ ਤੇ ਆਹ ਗੁੜ ਵਾਲੇ।
ਜ਼ਿਆਦਾਤਰ ਰੈਕਮੈਂਡਡ ਕਰੀਦਾ ਵਾ ਵੀ ਜਿਹੜਾ ਗੁੜ ਵਧੀਆ ਹੁੰਦਾ ਵਾ ਸਿਹਤ ਲਈ, ਸ਼ੂਗਰ ਨਾਲੋਂ, ਖੰਡ ਨਾਲੋਂ ਜ਼ਿਆਦਾ ਗੁੜ ਵਧੀਆ ਹੈ।
ਗੁੜ ਵਧੀਆ ਚੰਗਾ ਹੁੰਦਾ। ਆਹ ਤਾਂ ਵੇਸਣ ਦੇ ਨੇ ਨਾ, ਵੇਸਣ ਦੇ।
ਆਹ ਵੇਸਣ ਦੇ ਲੱਡੂ ਹੈ।
ਇਹ ਸਾਰੇ ਬੱਚੇ ਬਣਾ ਕੇ ਲੈ ਕੇ ਆਏ।
ਚਿੱਲਾ।
ਹਾਂਜੀ।
ਇਹ ਰਾਗੀ ਦੇ ਚਿੱਲੇ ਆ।
ਅੱਛਾ, ਰਾਗੀ ਦੇ ਚਿੱਲੇ।
ਆ ਵੀ ਤੁਸੀਂ ਪਹਿਲੇ ਆ ਰਹੀ ਟੇਸਟ ਕਰਕੇ।
ਹੂੰ ਹੂੰ
ਟੇਸਟ ਕਰਕੇ ਵੇਖੋ ਤੁਸੀਂ।
ਜੀ ਜੀ, ਜ਼ਰੂਰ।
ਆ ਵੀ ਤੁਸੀਂ ਪਹਿਲੀ ਵਾਰੀ ਸ਼ਾਇਦ ਟੇਸਟ।
ਹਾਂ ਹਾਂ, ਬਿਲਕੁਲ।
ਪਹਿਲੀ ਵਾਰੀ।
ਗੁੜ ਦੀ ਚਟਣੀ ਤੇ ਨਾਲ ਤੁਸੀਂ ਚਿੱਲੇ।
ਇਹ ਰਾਗੀ ਦਾ ਬੱਚੇ ਕੋਈ ਖਾਸ ਫਾਇਦਾ?
ਥੋੜੀ ਜਿਹੀ ਪਾਇਓ ਬਸ।
ਰਾਗੀ ਦਾ ਦੇਖਿਆ ਜਾਵੇ ਤਾਂ ਆਪਣੇ ਇਮਿਊਨ ਸਿਸਟਮ ਆ ਨਾ, ਨੂੰ ਸਟਰੋਂਗ ਕਰਦਾ ਆ। ਬੱਚੇ ਜੇ ਇਹਦਾ ਸੇਵਨ ਜੇ ਬੱਚੇ ਕਰਨ ਨਾ, ਉਹਨਾਂ ਵਾਸਤੇ ਬਹੁਤ ਵਧੀਆ ਆ।
ਅੱਛਾ।
ਹਾਂਜੀ।
ਫੋਨ ਵੀ ਬਣਾਉਂਦੇ।
ਇੱਕ
ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹਾਈ ਹੁੰਦਾ, ਲੋ ਹੁੰਦਾ, ਉਹਨਾਂ ਲਈ ਵੀ ਜਿਹੜੀ ਰਾਗੀ ਆ ਉਹ ਬਹੁਤ ਬੈਸਟ ਵਾ ਵੀ ਬਲੱਡ ਪ੍ਰੈਸ਼ਰ ਮੇਨਟੇਨ ਕਰਦੀ ਆ।
ਅੱਜ ਦੇ ਟਾਈਮ ਦੇ ਵਿੱਚ ਸਭ ਨੂੰ ਪ੍ਰੋਬਲਮ ਆਉਂਦੀ ਪਈ ਕੈਸਟਰੋਲ ਦੀ। ਬਹੁਤ ਸਾਰੇ ਦੇਖਿਆ ਜਾਵੇ ਤਾਂ ਵੱਡਿਆਂ ਨੂੰ ਪ੍ਰੋਬਲਮ ਬੇਸਿਕਲੀ ਕੈਸਟਰੋਲ ਦੀ ਆਉਂਦੀ ਪਈ ਆ, ਤੇ ਉਸ ਚੀਜ਼ ਨੂੰ ਵੀ ਮੇਨਟੇਨ ਕਰਕੇ ਰੱਖਦਾ ਆ, ਬਾਡੀ ਮੇਨਟੇਨ।
ਇਹ ਚਟਨੀ ਕਾਹਦੀ ਤੁਸੀਂ ਦੱਸਿਆ? ਗੁੜ ਦੀ ਹੈ। ਅੱਛਾ, ਬੜੀ ਸਵਾਦ ਹੈ। ਇਹਦੀ ਕੀ ਰੈਸਿਪੀ ਹੈ?
ਇਮਲੀ ਦੀ ਤੇ
ਹਾਂਜੀ, ਇਹ ਇਹਦੀ ਰੈਸਪੀ ਹੈ।
ਅੱਛਾ।
ਰਾਗੀ ਚੀਲੇ ਦੇ ਫਾਇਦੇ ਤੇ ਗੁੜ ਤੇ ਇਮਲੀ ਦੀ ਚਟਨੀ।
ਹੂੰ ਹੂੰ ਉਹ ਚਟਨੀ ਬਹੁਤ ਸਵਾਦ ਹੈ।
ਹਾਂਜੀ।
ਇਹ ਤੁਸੀਂ ਸਕਰੀਨਸ਼ਾਟ ਕਰ ਸਕਦੇ ਹੋ।
ਅਸੀਂ ਘਰ ਜਾ ਕੇ ਵੀ ਬਣਾਵਾਂਗੇ ਨਾ ਫਿਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਫਾਇਦੇ ਆ।
ਸਾਡਾ ਮਕਸਦ ਵੀ ਮੈਮ ਇਹੀ ਹੈ ਕਿ ਬੱਚਿਆਂ ਨੂੰ ਦੱਸਿਆ ਜਾਵੇ, ਕਿ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਕਿ ਇਹਨਾਂ ਚੀਜ਼ਾਂ ਤੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤਿਆਰ ਹੋ ਸਕਦੀਆਂ ਤੇ ਬੱਚੇ ਘਰ ਜਾ ਕੇ ਇਹਨਾਂ ਨੂੰ ਟਰਾਈ ਕਰਨ, ਟੇਸਟ ਕਰਨ ਤੇ ਨਾਲ ਜੁੜਨ ਇਹਦੇ।
ਦੇਖਿਆ ਜਾਵੇ ਤੇ ਸੋਸ਼ਲ ਮੀਡੀਆ ਯੁੱਗ ਆ, ਸੋਸ਼ਲ ਮੀਡੀਆ ਹਰ ਕੋਈ YouTube ਦੇਖਦਾ ਹੈ, ਹੈਨਾ?
ਆ ਤੁਸੀਂ
ਤੇ ਅਗਰ ਆਪਾਂ ਹਰ ਚੀਜ਼ ਦੀ ਰੈਸਿਪੀ ਚੈੱਕ ਕਰ ਸਕਦੇ, YouTube ਤੇ ਹਰ ਚੀਜ਼ ਅਵੇਲੇਬਲ ਹੈਗੀ ਆ। ਤੇ ਤੁਸੀਂ ਅਗਰ ਇਸ ਚੀਜ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ YouTube ਤੇ ਹਰ ਚੀਜ਼ ਤੁਹਾਨੂੰ ਅਵੇਲੇਬਲ ਹੈ, ਤੁਸੀਂ ਦੇਖ ਸਕਦੇ ਹੋ।
ਬਹੁਤ ਸਵਾਦ ਹੈ ਇਹ, ਸ਼ੁਕਰੀਆ।
Thank you ma'am.
ਆਹ ਰਾਗੀ ਦੇ ਲੱਡੂ ਨੇ।
ਅਗਲੇ ਪਾਸੇ ਆ ਜਾਈਏ।
Thank you.
ਆਹ ਰਾਗੀ ਦੇ ਲੱਡੂ।
ਆ ਬੱਚੇ, ਮਾਈਕ ਫੜ ਲਓ, ਨਾਲ ਦੱਸੋ। ਹਾਂਜੀ।
ਆਹ ਰਾਗੀ ਦੇ ਲੱਡੂ ਆ। ਹਾਂਜੀ।
ਆ ਨਾਲ ਇਹਦੀ ਰੈਸਿਪੀ ਵੀ ਲਿਖੀ ਆ, ਇੰਗਰੀਡੀਅੰਟਸ ਤੇ ਰੈਸਿਪੀ।
ਹਾਂਜੀ, ਸਟੈਪਸ ਵੀ ਦੱਸਿਆ ਕਿਵੇਂ ਕਿਵੇਂ ਬਣਨੇ ਆ।
ਮੈਂ ਲੱਡੂ ਨਹੀਂ ਕਹਿਣਾ ਤੈਨੂੰ, ਪਿੰਨੀ ਕਹਿ ਸਕਦੇ ਹੋ।
ਕਹਿ ਸਕਦੇ
ਹਨਾ?
ਹਾਂ, ਆਹ ਬਾਜਰੇ ਦਾ ਦਲੀਆ ਹੈ, ਬਾਜਰੇ ਦਲੀਆ।
ਅੱਛਾ।
ਹਾਂਜੀ।
ਠੀਕ ਹੈ।
ਪਹਿਲਾਂ ਜਦੇ ਪੁਰਖੇ ਉਹ ਦਲੀਆ ਵੀ ਖਾਂਦੇ ਸੀ, ਪਰ ਅੱਜ ਕੱਲ ਬਹੁਤ ਘੱਟ ਗਏ ਆ ਦਲੀਆ ਖਾਣਾ। ਦਲੀਆ ਤੇ ਬਹੁਤ ਇਮਿਊਨਿਟੀ ਲਈ ਬਹੁਤ strong
ਚੰਗਾ ਹੁੰਦਾ।
ਆਹ ਬਾਜਰੇ ਦੀ ਖੀਰ ਆ।
ਆ ਬਾਜਰੇ ਦੀ ਖੀਰ ਆ।
ਇਹ ਜਿਹੜਾ ਸੁਆਗ ਨਹੀਂ ਹੁੰਦਾ, ਇਹ ਸੁਆਗ ਦੇ ਚੌਲਾਂ ਦੀ ਖੀਰ ਆ।
ਠੀਕ ਹੈ, ਹਾਂ, ਕਿਉਂਕਿ ਉਹ ਪਹਿਲੀ ਰੈਸਪੀ ਵੀ ਉਧਰ ਸਵਾਂਕ ਵਾਲੀ ਸੀਗੀ ਇੱਕ।
ਤੇ ਇਹ ਹੈਗੀ ਹੈ ਕੋਦਰੇ ਦੀ ਖੀਰ।
ਅੱਛਾ।
ਇਹਨੂੰ ਅਸੀਂ ਸਪੈਸ਼ਲੀ ਮਟਕੇ 'ਚ ਰੱਖਿਆ ਵਾ, ਕਿਉਂਕਿ ਮਟਕਾ ਵੀ ਇੱਕ ਤਰ੍ਹਾਂ ਦਾ ਸਿਹਤ ਲਈ ਵਧੀਆ ਹੀ।
ਹਾਂ, ਕਿਉਂਕਿ ਮਿੱਟੀ 'ਚ
ਮਿੱਟੀ ਦੇ ਮਿਨਰਲਸ, ਵਿਟਾਮਿਨਸ ਇਸ ਤਰ੍ਹਾਂ ਸਾਰੇ ਆ ਮਟਕੇ ਦੇ ਥਰੂ ਮਤਲਬ ਖੀਰ 'ਚ ਜਾਂਦੇ ਆ।
ਨੋਟਿਸ ਕੀਤੀ ਹੋਊਗੀ ਕਿ ਜਿੰਨੀਆਂ ਵੀ ਅਸੀਂ ਇੱਥੇ ਡਿਸ਼ਸ ਲਗਾਈਆਂ ਵਾ, ਉੱਥੇ ਕਿਤੇ ਵੀ ਪਲਾਸਟਿਕ ਦਾ ਕੋਈ ਵੀ ਕੰਟੇਨਰ ਨਹੀਂ ਯੂਜ਼ ਕੀਤਾ। ਹਾਂਜੀ।
ਚੀਨੀ ਵਰਤੀ।
ਹਾਂਜੀ, ਦੂਸਰੀ ਗੱਲ ਅਸੀਂ ਦੇਖੋ, ਜਿਹੜੇ ਅਸੀਂ ਸਪੂਨਸ ਤੇ ਜਿਨ੍ਹਾਂ ਵਿੱਚ ਅਸੀਂ ਸਰਵ ਕੀਤਾ ਹੈ, ਉਹ ਵੀ ਅਸੀਂ ਇਹ ਚੀਜ਼ ਲੈ ਕੇ ਯੂਜ਼ ਕੀਤਾ ਹੈ।
ਹਾਂਜੀ, ਕੜਾਹ ਪ੍ਰਸ਼ਾਦ ਲਈ।
ਕਿਉਂ? ਕਿਉਂਕਿ ਜਿਹੜੇ ਅਸੀਂ ਅੱਜ ਕੱਲ੍ਹ ਯੂਜ਼ ਕਰ ਰਹੇ ਪਲਾਸਟਿਕ ਦੇ ਕੰਟੇਨਰਸ, ਉਹ ਸਾਡੀ ਸਿਹਤ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ ਨੁਕਸਾਨ ਕਰ ਰਹੇ। ਸੋ ਸਾਡਾ ਮੋਟਿਵ ਇਹ ਸੀਗਾ, ਇੱਕ ਤਾਂ ਅਸੀਂ ਅਨਾਜਾਂ ਦੀ ਪ੍ਰਦਰਸ਼ਨੀ ਲਗਾਣੀ, ਪੁਰਾਣੇ ਅਨਾਜਾਂ ਦੀ, ਜਿਨ੍ਹਾਂ ਨੂੰ ਅਸੀਂ ਪ੍ਰਮੋਟ ਕਰਨਾ। ਦੂਸਰਾ ਅਸੀਂ ਸਾਡਾ ਜਿਹੜਾ ਥੀਮ ਸੀਗਾ ਐਗਜ਼ੀਬਿਸ਼ਨ ਦਾ, ਉਹ ਸੀਗਾ ਕਿ ਪਲਾਸਟਿਕ ਦਾ ਯੂਜ਼ ਘਟਾਉਣਾ ਹੈ। ਸੋ ਉਹਦੇ ਲਈ ਅਸੀਂ ਕਿਤੇ ਵੀ ਪਲਾਸਟਿਕ ਯੂਜ਼ ਨਹੀਂ ਕੀਤਾ। ਤੁਸੀਂ ਪੂਰੀ ਐਗਜ਼ੀਬਿਸ਼ਨ 'ਚ ਵੀ ਦੇਖੋਗੇ, ਕੋਈ ਮਾਡਲ ਆ, ਕੋਈ ਚਾਰਟ ਆ, ਕਿਤੇ ਵੀ ਬੱਚਿਆਂ ਨੇ ਕੋਈ ਪਲਾਸਟਿਕ ਦਾ ਚੀਜ਼ ਯੂਜ਼ ਨਹੀਂ ਕੀਤੀ। ਜੇ ਬੱਚੇ ਕਰਕੇ ਲੈ ਕੇ ਵੀ ਆਏ ਸੀ, ਅਸੀਂ ਉਹਨਾਂ ਨੂੰ ਮਨਾ ਕੀਤਾ, ਫਿਰ ਉਹਨਾਂ ਨੇ ਉਹਨੂੰ ਚੇਂਜ ਕੀਤਾ ਕਿ ਹਾਂ, ਆਲਟਰਨੇਟਿਵ ਉਹਨਾਂ ਨੇ ਉਹਦੇ ਲਈ ਕਾਰਡਬੋਰਡ ਯੂਜ਼ ਕੀਤੇ। ਸੋ ਉਹਨਾਂ ਨੇ ਪਲਾਸਟਿਕ ਨੂੰ ਬਿਲਕੁਲ ਅਵੋਇਡ ਕੀਤਾ ਇਸ ਐਗਜ਼ੀਬਿਸ਼ਨ ਦੇ ਵਿੱਚ।
ਬਹੁਤ ਚੰਗੀ ਗੱਲ ਹੈ।
ਇਸ ਤੋਂ ਇਲਾਵਾ ਬਾਬਾ ਜੀ ਜਿਹੜੇ ਹੈਗੇ ਆ ਸਾਡੇ, ਜਦੋਂ ਕਿਸੇ ਨੂੰ ਸਨਮਾਨਿਤ ਕਰਦੇ ਆ ਨਾ, ਸਪੈਸ਼ਲੀ ਉਹ ਬੈਗਸ ਦਿੰਦੇ ਆ, ਕੱਪੜੇ ਦੇ ਬੈਗਸ ਜਿਹੜੇ।
ਹਾਂਜੀ।
ਤੇ ਉਹੀ ਬੈਗਸ ਅਸੀਂ ਇੱਥੇ ਤੁਸੀਂ ਦੇਖ ਸਕਦੇ ਹੋ, ਸਾਡੀ ਐਗਜ਼ੀਬਿਸ਼ਨ ਦੇ ਐਂਟਰੀ ਪੁਆਇੰਟ ਦੇ ਉੱਤੇ ਅਸੀਂ ਲਗਾਏ ਹੋਏ ਆ। ਇੱਕ ਤਾਂ ਇਹ ਸਾਡੀ ਗੁਰਮੁਖੀ ਲਿਪੀ ਨੂੰ ਪ੍ਰਮੋਟ ਕਰ ਰਿਹਾ, ਦੂਸਰਾ ਇਹ ਦੱਸ ਰਿਹਾ ਕਿ ਅਸੀਂ ਕੱਪੜੇ ਦੇ ਬੈਗਸ ਯੂਜ਼ ਕਰਨੇ ਆ, ਨਾ ਕਿ ਅਸੀਂ ਪਲਾਸਟਿਕ ਦੇ ਪੋਲੀਥੀਨਸ ਵਗੈਰਾ। ਜਦੋਂ ਸਾਡੇ ਸਕੂਲ 'ਚ ਐਗਜ਼ਾਮੀਨੇਸ਼ਨ ਟਾਈਮ ਹੁੰਦਾ ਸੀ, ਬੱਚਿਆਂ ਨੂੰ ਸਪੈਸ਼ਲੀ ਕਹਿੰਦੇ ਆ ਤੁਸੀਂ ਉਹੀ ਬੈਗਸ ਲੈ ਕੇ ਆਣੇ ਆ, ਪਲਾਸਟਿਕ ਬਿਲਕੁਲ ਅਵੋਇਡ ਕਰਨਾ ਹੈ। ਸੋ ਉਸੇ ਸੈਕਿੰਡ ਥੀਮ ਦੇ ਰਿਲੇਟਡ ਸਾਡਾ ਪੂਰਾ ਇਹ ਵਾਲਾ ਏਰੀਆ ਕਵਰ ਹੋ ਰਿਹਾ ਐਗਜ਼ੀਬਿਸ਼ਨ ਦਾ, ਜਿਹਦੇ ਵਿੱਚ ਅਸੀਂ ਪਲਾਸਟਿਕ ਦਾ ਯੂਜ਼ ਬਿਲਕੁਲ ਬੰਦ ਕੀਤਾ ਹੈ।
ਸਲੋਗਨ ਲਿਖ ਕੇ ਲਾਏ, ਪੋਸਟਰ ਬਣਾਏ।
ਬੱਚਿਆਂ ਨੇ ਪੇਪਰ ਬੈਗਸ ਯੂਜ਼ ਬਣਾਏ। ਇਹ ਸੈਕਿੰਡ ਕਲਾਸ ਦੇ ਬੱਚਿਆਂ ਨੇ ਐਕਟੀਵਿਟੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਪੇਪਰ ਬੈਗਸ ਲਗਾਏ ਆ।
ਪਰਚੀ ਚੱਕੋ, ਜਵਾਬ ਦਿਓ। ਇਹ ਮੈਮ ਕੀ ਹੈ ਤੁਹਾਨੂੰ ਇਹ ਵਾਲਾ?
ਇਹ ਕਾਰਨਰ ਬੱਚਿਆਂ ਨੇ ਐਕਸਪਲੇਨ ਕਰਨਗੇ, ਇਹਨਾਂ ਨੇ ਆਪਣੀ ਕਾਰਨਰ ਬਣਾਈ ਹੈ ਐਗਜ਼ੀਬਿਸ਼ਨ ਦੇ ਵਿੱਚ।
ਮੈਮ, ਇਹ ਚਿਟਸ ਆ, ਇਹਨਾਂ ਦੇ ਉੱਪਰ ਕੁਐਸਚਨਸ ਲਿਖੇ ਨੇ। ਅਗਰ ਤੁਹਾਡਾ ਆਨਸਰ ਕਰੈਕਟ ਹੋ ਗਿਆ, ਤੁਹਾਨੂੰ ਗਿਫਟ ਮਿਲਣਾ। ਮੈਮ, ਇਹ ਕੁਐਸਚਨ ਸਾਇੰਸ ਦੇ ਨਾਲ ਰਿਲੇਟਡ ਆ। ਮੈਮ, ਟਰਾਈ ਕਰੋ।
ਕਿ ਉਹਨੂੰ ਇੱਕ ਟਾਈਮ ਉਹਨੂੰ ਡਿਜ਼ਾਈਨ ਕੀਤਾ ਸੀ, ਇੱਕ ਟਾਈਮ ਦੇ ਯੂਜ਼ ਲਈ, ਉਸ ਤੋਂ ਬਾਅਦ ਉਹਨੂੰ ਡਿਸਪੋਜ਼ ਕਰ ਦਿੱਤਾ ਜਾਂਦਾ ਹੈ। ਉਸ ਦੇ ਚੀਜ਼ ਲਈ ਆਪਾਂ ਕਿਹੜੀ ਟਰਮ ਯੂਜ਼ ਕਰਦੇ ਹਾਂ?
ਵਨ ਟਾਈਮ ਯੂਜ਼ ਜਿਹੜਾ।
ਯੈਸ ਸਰ, ਇਹਦੀ ਆਪਸ਼ਨਸ ਨੇ recyclable plastics, biodegradable plastic.
ਅੱਛਾ, ਆਹ ਸਾਰੇ ਆਪਸ਼ਨਸ ਨੇ ਨਾ ਥੱਲੇ ਦਿੱਤੇ ਹੋਏ ਜਿਹੜੇ ਨੇ।
Single use plastic and reusable plastic.
ਅਸੀਂ ਗੈਸ ਵੀ ਕਰ ਸਕਦੇ।
Yes.
C.
Right answer, ma'am. Sir, batch.
ਅੱਛਾ, ਸਰ ਨੂੰ ਦੇ ਦਿਓ, ਸਰ ਨੇ ਜਵਾਬ ਦਿੱਤਾ।
Thank you so much.
ਮੈਨੂੰ ਬੈਚ ਮਿਲ ਗਿਆ।
ਬਹੁਤ ਸ਼ੁਕਰੀਆ ਜੀ। ਆਹ ਟੌਫੀ ਵੀ ਮਿਲੀ ਹੈ, ਬੈਜ ਮਿਲ ਗਿਆ ਤੇ ਟੌਫੀ ਮਿਲ ਗਈ। ਇੱਕ ਸਿੰਗਲ ਯੂਜ਼ ਪਲਾਸਟਿਕ ਹੈ।
ਨੈਕਸਟ ਬੱਚਿਆਂ ਨੇ ਐਕਟੀਵਿਟੀਜ਼ ਦੱਸੀਆਂ ਆ ਕਿ ਅਸੀਂ ਪਲਾਸਟਿਕ ਦਾ ਯੂਜ਼ ਨਹੀਂ ਕਰਨਾ। ਇਹ ਸਾਰੀਆਂ ਐਕਟੀਵਿਟੀਜ਼ ਬੱਚਿਆਂ ਨੇ ਕੀਤੀਆਂ ਫਰੋਮ ਥਰਡ ਕਲਾਸ ਤੋਂ ਲੈ ਕੇ ਫਿਫਥ ਕਲਾਸ ਤੱਕ ਦੇ। ਨੈਕਸਟ ਸਾਡੇ ਕੋਲ ਵੱਡੇ ਚਾਰਟਸ ਹੈ ਜਿਹਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਅਸੀਂ ਪਲਾਸਟਿਕ ਦੀ ਜਗ੍ਹਾ ਹੋਰ ਕੀ ਯੂਜ਼ ਕਰ ਸਕਦੇ ਹਾਂ ਜਾਂ ਪਲਾਸਟਿਕ ਨੂੰ ਯੂਜ਼ ਕਰਨ ਦੇ ਕੀ ਨੁਕਸਾਨ ਹੋ ਰਹੇ ਸਾਨੂੰ। ਸੋ ਬੱਚਿਆਂ ਨੇ ਆਪਣੀ ਕ੍ਰੀਏਟੀਵਿਟੀ ਨੂੰ ਸ਼ੋਅ ਕਰਕੇ ਇੱਕ ਆਪ ਵੀ ਮੈਸੇਜ ਦਿੱਤਾ ਆ, ਪਲੱਸ ਟੀਚਰਸ ਨੇ ਉਹਨਾਂ ਨੂੰ ਅਵੇਅਰ ਕੀਤਾ ਆ ਕਿ ਉਹ ਕਿੱਦਾਂ ਇਹਨਾਂ ਚੀਜ਼ਾਂ ਤੋਂ ਦੂਰ ਭੱਜ ਸਕਦੇ ਹੁਣ, ਕਿਉਂਕਿ ਇਹ ਟਾਈਮ ਆ ਸਾਡਾ ਹੁਣ ਸਿੱਖਣ ਦਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਦੂਰ ਲੈ ਜਾਈਏ।
ਅੱਛਾ, ਦਿਖਾਇਆ ਹੋਇਆ ਨਾ ਇਹਦੇ ਵਿੱਚ ਨਾ ਕਿ 1970 ਦੇ ਵਿੱਚ ਕਿਵੇਂ, 87, 2009, 15, 2030 ਦੇ ਵਿੱਚ ਕੀ ਹੋ ਰਿਹਾ ਨਾ ਧਰਤੀ ਦੇ ਨਾਲ, ਕਿਵੇਂ ਮਤਲਬ ਇਨਸਾਨ ਹੀ ਜਿਸ ਧਰਤੀ ਦੇ ਉੱਤੇ ਰਹਿ ਰਿਹਾ ਉਹਨੂੰ ਖਰਾਬ ਕਰ ਰਿਹਾ ਨਾ, ਗੰਧਲਾ ਕਰ ਰਿਹਾ ਆ। ਤੇ ਇਨਸਾਨ ਦੇ ਹੱਥ ਦੇ ਵਿੱਚ ਹੀ ਹੁੰਦਾ ਕਿ ਕਿਵੇਂ ਆਪਾਂ ਆਪਣੀ ਸਿਹਤ ਨੂੰ ਬਚਾਉਣ ਦੇ ਲਈ ਧਰਤੀ ਨੂੰ ਬਚਾ ਕੇ ਰੱਖਣਾ। ਜੇ ਧਰਤੀ ਬਚੀ ਰਹੇਗੀ, ਸਾਡੇ ਕੋਲ ਪੌਣ ਪਾਣੀ ਸਾਰੀਆਂ ਚੀਜ਼ਾਂ ਇਹ ਸਾਫ਼ ਸੁਥਰੀਆਂ ਹੋਣਗੀਆਂ।
ਬਿਲਕੁਲ ਜੀ।
ਤਾਂ ਹੀ ਅਸੀਂ ਮਤਲਬ ਆਪਣੀ ਚੰਗੀ ਸਿਹਤ ਕਾਇਮ ਰੱਖ ਸਕਦੇ ਹਾਂ।
ਬਿਲਕੁਲ। ਆ ਫਿਰ ਸਾਰੇ ਅਨਾਜ ਹੀ ਬੱਚਿਆਂ ਨੇ ਲਾਏ, ਕਿਉਂਕਿ ਸਾਰੇ ਬੱਚੇ ਇਹਨਾਂ ਪ੍ਰੋਜੈਕਟਾਂ ਤੇ ਕੰਮ ਕਰਕੇ ਆਏ ਆ।
ਤੇ ਇੱਧਰ ਫੇਰ ਆ ਗਏ ਨੇ ਸਾਰੇ।
ਉਹੀ ਚੀਜ਼ਾਂ ਭਾਵੇਂ ਵਾਰ-ਵਾਰ ਤੁਹਾਨੂੰ ਲੱਗਦਾ ਹੋਊਗਾ ਕਿ ਰਿਪੀਟ ਹੋ ਰਹੀਆਂ, ਪਰ ਹਰੇਕ ਨੇ ਆਪਣੀ ਉਹ ਜਿਹੜੀ ਉਹਨਾਂ ਨੂੰ ਮਿਲੀ ਸੀ ਐਕਟੀਵਿਟੀ, ਉਹਨਾਂ ਨੇ ਪੂਰਾ ਕੀਤਾ ਮਾਡਲ ਨੂੰ।
ਤੇ ਆਪਾਂ ਇਹਨਾਂ ਤੋਂ ਥੋੜਾ ਜਿਹਾ ਪੁੱਛ ਲਓ ਕਿ ਇਹਨਾਂ ਨੇ ਇਹਦੇ ਵਿੱਚ ਤੁਸੀਂ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ?
ਮਾਈਕ ਫੜ ਲਓ, ਹਾਂਜੀ।
ਕਿਉਂਕਿ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਨਾ।
ਪਹਿਲਾਂ ਤਾਂ ਮੈਂ ਇਹ ਦੱਸਦੀ ਹਾਂ ਕਿ ਮਿਲਟ ਹੁੰਦੇ ਕੀ ਆ। Millets are a highly varied group, small seeded, that is a cereal crop or grains, is grow in climatic globally. ਹੁਣ ਤੁਸੀਂ ਪੰਜਾਬੀ ਵਿੱਚ ਜਾਣ ਸਕਦੇ ਹੋ।
ਬਾਜਰਾ ਛੋਟੇ ਬੀਜਾਂ ਅਤੇ ਘਾਹਾਂ ਦਾ ਇੱਕ ਵੰਨ ਸੁਵੰਤਾ ਸਮੂਹ ਹੈ ਜੋ ਮਨੁੱਖੀ ਭੋਜਨ ਲਈ ਪ੍ਰਗਟਾਇਆ ਜਾਂਦਾ ਹੈ। ਇਸ ਦਾ ਸਟਰਕਚਰ ਦੱਸ ਰਹੇ ਹਾਂ ਅਸੀਂ, ਬਣਤਰ। ਸਟਰਕਚਰ ਨੂੰ ਪੰਜਾਬੀ ਵਿੱਚ ਆਪਾਂ ਇਸ ਤਰ੍ਹਾਂ ਐਕਸਪਲੇਨ ਕਰ ਸਕਦੇ ਹਾਂ, ਬਣਤਰ। ਇਸ ਦੀ ਬਣਤਰ ਬਹੁਤ ਹੀ ਹੁੰਦੀ ਹੈ। ਇਸ ਨੂੰ ਚਾਰ ਤਰੀਕਿਆਂ ਵਿੱਚ ਵੰਡਿਆ ਗਿਆ ਹੈ, ਅਸੀਂ ਵੰਡਿਆ ਹੈ
ਬਰਨਿਆਰਡ ਮਿਲਟ ਵਿੱਚ, ਜਿਹਨੂੰ ਕਿ ਕੰਗਣੀ ਵੀ ਕਹਿ ਦਿੰਦੇ ਨੇ, ਫੌਕਸਟੇਲ ਮਿਲਟ ਦੇ ਵਿੱਚ, ਸਵਾਂਗ
ਤੇ ਪਰਲ ਮਿਲਟ ਮੋਤੀ ਬਾਜਰਾ, ਬਾਰਲੇ ਮਿਲਟ ਜੌਂ। ਚਾਰ ਦੇ ਵਿੱਚ ਆਪਾਂ ਕੀਤਾ ਹੋਇਆ ਹੈ ਤੇ ਇਹਨਾਂ ਨੂੰ ਆਪਾਂ ਡਿਸਕ੍ਰਾਈਬ ਕਰਤਾ ਹੈ ਥੋੜ੍ਹੇ ਥੋੜ੍ਹੇ ਵਰਡਸ, ਕਿੱਥੇ ਉਗਾਏ ਜਾਂਦੇ, ਸੀਜ਼ਨ ਦੱਸਤਾ, ਸੋਇਲ ਦੱਸਤੀ ਆ ਤੇ ਸਾਰਿਆਂ ਦੀ ਸਟੇਟਸ ਵੀ ਦੱਸਤੀਆਂ ਆਪਾਂ। Thank you so much.
ਹਾਂ, ਇੱਥੇ ਲਿਖਿਆ ਨਾ ਆਂਧਰਾ ਪ੍ਰਦੇਸ਼, ਕਰਨਾਟਕਾ, ਰਾਜਸਥਾਨ, ਉੱਤਰ ਪ੍ਰਦੇਸ਼, ਮਤਲਬ ਆਪਣੇ ਪੰਜਾਬ ਦਾ ਜ਼ਿਕਰ ਨਹੀਂ ਹੈਗਾ ਇੱਥੇ। ਬਹੁਤ ਸਾਰੀਆਂ ਦੇਖਿਓ।
ਕਿਉਂਕਿ ਪੰਜਾਬ ਦੇ ਵਿੱਚ ਹੁਣ ਇਹ ਵਾਲੀਆਂ ਚੀਜ਼ਾਂ ਬਹੁਤ, ਕਣਕ ਤੇ ਝੋਨਾ ਹੀ ਹੋਊਗਾ ਨਾ।
ਬਹੁਤ ਘੱਟ ਉਗਾਏ ਜਾਂਦੇ।
ਉਹੀ ਹੈ, ਆਹ ਸਾਰੇ ਉਹੀ ਦੂਸਰੀਆਂ ਸਟੇਟਸ ਹੀ ਨੇ। ਜਿਹੜੀਆਂ ਪੰਜਾਬ ਦੀਆਂ ਫਸਲਾਂ ਸੀ ਕਦੇ, ਹੁਣ ਉਹ ਦੂਜੇ ਸੂਬਿਆਂ ਦੇ ਵਿੱਚ ਉਗਾਈਆਂ ਜਾਂਦੀਆਂ ਨੇ
ਪੂਰੇ ਭਾਰਤ 'ਚ ਇਹ ਖੈਰ ਖਾਧਾ ਜਾਂਦਾ ਹੀ ਸੀਗਾ, ਪਰ ਪੰਜਾਬ ਛੱਡ ਗਿਆ ਸਾਰੀਆਂ ਚੀਜ਼ਾਂ ਨੂੰ।
ਆਹ ਤੇ ਇਹਨਾਂ ਨੇ ਪੰਜਾਬ ਦੇ ਹਿਸਾਬ ਨਾਲ ਵੀ ਕਿੱਥੇ ਕਿੱਥੇ ਕੀ ਲੱਗਦਾ ਜ਼ਿਆਦਾ, ਉਹਨੂੰ ਦਰਸਾਇਆ ਆ।
ਜੀ।
ਜਿਹਦੇ ਵਿੱਚ ਬੱਚਿਆਂ ਨੇ ਪ੍ਰੋਪਰ ਨਿਊਟ੍ਰੀਸ਼ਨ ਵੈਲਿਊ ਨੂੰ ਐਕਸਪਲੇਨ ਕੀਤਾ ਆ ਕਿ ਸਾਡੇ ਕੋਲ ਕਿਹੜੀ ਨਿਊਟ੍ਰੀਸ਼ਨ ਵੈਲਿਊ ਬਾਜਰੇ ਦੀ ਕਿੰਨੀ ਆ, jawahar ਦੀ ਕਿੰਨੀ ਆ ਤੇ ਕਲਟੀਵੇਸ਼ਨ ਇੰਪੋਰਟੈਂਟ ਜ਼ਰੂਰੀ ਕਿਉਂ ਹੋ ਗਈ ਹੈ ਸਾਡੇ ਲਈ। ਵਾਟਰ ਟੇਬਲ ਡਿਸਟਰਬ ਹੋਇਆ ਹੋਇਆ ਪੰਜਾਬ ਦਾ, ਅਸੀਂ ਉਹਨੂੰ ਮੇਨਟੇਨ ਕਰਨ ਲਈ ਇਹ millets ਗਰੋ ਕਰ ਸਕਦੇ ਹਾਂ। ਨੈਕਸਟ ਉਹਨਾਂ ਨੇ ਡਿਫਰੈਂਸਸ ਸ਼ੋ ਕੀਤੇ ਆ ਕਿ ਜਿਹੜੇ millets ਅਸੀਂ ਜਿਹੜੇ ਕ੍ਰੌਪਸ ਅਸੀਂ ਅੱਜ ਯੂਜ਼ ਕਰ ਰਹੇ ਹਾਂ, ਉਹਨਾਂ ਦਾ ਕੀ ਡਿਫਰੈਂਸ ਆ ਜਿਹੜੇ ਅਸੀਂ ਇਹਨਾਂ millets ਨੂੰ ਸ਼ੋ ਕੀਤਾ ਆ। ਅਸੀਂ ਕਿਉਂ ਕਹਿ ਰਹੇ ਹਾਂ ਕਿ millets ਗਰੋ ਕਰੋ ਤੇ ਕ੍ਰੌਪਸ ਦੀ ਜਿਹੜੀ ਖੇਤੀ ਆ ਉਹਦੇ ਨਾਲ ਅਸੀਂ ਉਹਨੂੰ ਕਿਉਂ ਕੰਪੇਅਰ ਕਰ ਰਹੇ ਹਾਂ, ਡਿਫਰੈਂਸ ਕੀ ਆ। ਇੱਕ ਤਾਂ ਸਾਨੂੰ ਹੈਲਥ ਬੈਨੀਫਿਟਸ ਬਹੁਤ ਆ, ਦੂਸਰਾ ਐਨਵਾਇਰਮੈਂਟ ਨੂੰ ਬਹੁਤ ਸਾਰੇ ਬੈਨੀਫਿਟਸ ਆ। ਸੋ ਬੱਚਿਆਂ ਨੇ ਹਰੇਕ ਪੁਆਇੰਟ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ ਆਪਣੇ ਐਗਜ਼ੀਬਿਸ਼ਨ ਦੇ ਥਰੂ।
ਤੇ ਬਹੁਤ ਚੰਗਾ ਤੁਹਾਡਾ ਉਪਰਾਲਾ ਆ, ਤੁਸੀਂ ਦੱਸਿਆ ਜਿਵੇਂ ਕਿ ਕਿਵੇਂ ਬੱਚੇ ਘਰੋਂ ਵੀ ਲੈ ਕੇ, ਕਿਉਂਕਿ ਇਹਦੇ ਨਾਲ ਬੱਚੇ ਵੀ ਅਵੇਅਰ ਹੋਣਗੇ, ਮਾਪੇ ਹੋਣਗੇ ਤੇ ਮਾਪਿਆਂ ਤੋਂ ਗਾਂਹ ਹੌਲੀ ਹੌਲੀ ਇੱਦਾਂ ਹੀ ਸਕੂਲ ਤੋਂ ਸਮਾਜ ਤੇ ਗਾਂਹ ਇਹ ਸਾਰੀ ਜਾਣਕਾਰੀ ਜਿਹੜੀ ਉਹ ਪਹੁੰਚੇਗੀ।
ਬਿਲਕੁਲ ਜੀ, ਉਹ ਸਾਹਮਣੇ ਮੈਡਮ ਹੁਣਾਂ ਨੇ ਕਵਿਤਾ ਲਿਖੀ, ਕਹਿੰਦੇ ਕੁਦਰਤ ਦੇ ਨੇੜੇ।
ਜੇ ਕਰਤੇ ਨੂੰ ਮਿਲਣ ਦੀ ਹੈ ਇੱਛਾ ਤਾਂ ਕੁਦਰਤ ਦੇ ਨੇੜੇ ਹੋ ਬੰਦਿਆ, ਇਸ ਪਿਆਰੀ ਕੁਦਰਤ ਨੂੰ ਸਵਾਰ ਕੇ ਦੇਖ, ਇਹਨਾਂ ਅੱਖਾਂ ਰਾਹੀਂ ਨਿਹਾਰ ਕੇ ਦੇਖ। ਜ਼ਹਿਰ ਜੋ ਕੁਦਰਤ ਦੇ ਜ਼ਿਹਨ 'ਚ ਪਾ ਦਿੱਤਾ ਏ, ਉਸ ਨੂੰ ਇੱਕ ਵਾਰੀ ਤਾਈਂ ਮਿਟਾ ਕੇ ਦੇਖ। ਦੇਖ ਫਿਰ ਕਰਤਾ ਨੇੜੇ ਹੋ ਵਸੇਗਾ, ਮੈਂ ਤੇਰੇ ਕੋਲ ਹੀ ਆਂ, ਇਹ ਆਪ ਹੀ ਆ ਦੱਸੇਗਾ।
ਇਹੀ ਸਾਰ ਤੱਤ ਆ ਅੱਜ ਦੇ ਇਸ ਪੂਰੇ ਇਵੈਂਟ ਦਾ ਵੈਸੇ।
ਕਿ ਜੇ ਅਸੀਂ ਕੁਦਰਤ ਨੂੰ ਬਚਾਵਾਂਗੇ ਤਾਂ ਅਸੀਂ ਖੁਦ ਹੀ ਬਚਾਂਗੇ।
ਜਿਹੜਾ ਮੈਸੇਜ ਬਾਬਾ ਸੇਵਾ ਸਿੰਘ ਜੀ ਦੇਣਾ ਚਾਹ ਰਹੇ ਆ, ਉਹਨਾਂ ਨੇ ਬਹੁਤ ਸਾਰੇ ਐਫਰਟਸ ਕੀਤੇ ਆ ਵਾਤਾਵਰਨ ਨੂੰ ਸੇਵ ਕਰਨ ਲਈ। ਇਹ ਜਸਟ ਉਹਦੀ ਇੱਕ ਛੋਟੀ ਜਿਹੀ ਝਲਕ ਆ। ਅਸੀਂ ਉਹਨਾਂ ਦੇ ਅੰਡਰ ਗਾਈਡੈਂਸ ਦੇ ਅੰਡਰ ਜਿਹੜਾ ਸਾਡਾ ਸਕੂਲ ਚੱਲ ਰਿਹਾ, ਅਸੀਂ ਇਹੀ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਕੁਦਰਤ ਨੂੰ ਬਚਾਈਏ, ਜਿਸ ਤਰ੍ਹਾਂ ਵੀ ਸਾਡੇ ਐਫਰਟਸ ਲੱਗ ਕੇ ਅਸੀਂ ਕੁਦਰਤ ਨੂੰ ਬਚਾ ਲਈਏ, ਕਿਉਂਕਿ ਅਸੀਂ ਇਸੇ ਕੁਦਰਤ 'ਚ ਰਹਿਣਾ, ਸਾਡੀ ਆਉਣ ਵਾਲੀਆਂ ਜਨਰੇਸ਼ਨਸ ਨੇ ਇਹਨੂੰ ਯੂਜ਼ ਕਰਨਾ ਹੈ। ਜੇ ਇਹਦੇ ਵਿੱਚ ਕੁਝ ਬਚੇਗਾ ਹੀ ਨਹੀਂ ਤੇ ਉਹ ਯੂਜ਼ ਕੀ ਕਰਨਗੇ?
ਉਹੀ ਕਿ ਜੇ ਅਸੀਂ ਕੁਦਰਤ ਨੂੰ ਬਚਾਵਾਂਗੇ ਤਾਂ ਅਸੀਂ ਖੁਦ ਹੀ ਆਪਣੇ ਆਪ ਨੂੰ ਬਚਾ ਰਹੇ ਹਾਂ। ਤੇ ਇਹੀ ਕਿਉਂਕਿ ਇਹ ਤਾਂ ਆਪਾਂ ਸਕੂਲ ਦੇ ਵਿੱਚ ਆਏ ਹਾਂ ਤੇ ਖਡੂਰ ਸਾਹਿਬ ਸੰਪਰਦਾ ਦੇ ਵੱਲੋਂ ਜਿਹੜੇ ਵੀ ਕਾਰਜ ਕੀਤੇ ਜਾ ਰਹੇ ਨੇ ਆਪਾਂ ਇਹ ਸਾਰੀ ਸੀਰੀਜ਼ ਦੇ ਵਿੱਚ ਦਿਖਾਉਣੇ ਆ ਤੇ ਉਹਦਾ ਇੱਕ ਨਮੂਨਾ ਸੀ ਚੰਗਾ, ਕਿਉਂਕਿ ਇੱਥੇ ਮੂਲ ਅਨਾਜ ਉਹ ਬੱਚਿਆਂ ਨੂੰ ਇਹਨਾਂ ਬਾਰੇ ਦੱਸਿਆ ਜਾ ਰਿਹਾ ਆ ਤੇ ਬਹੁਤ ਚੰਗਾ ਉਪਰਾਲਾ ਸਕੂਲ ਦੇ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਵਾਤਾਵਰਨ ਨੂੰ ਲੈ ਕੇ ਇਹ ਸੰਸਥਾ ਬਹੁਤ ਚੰਗਾ ਕੰਮ ਬਹੁਤ ਸਮੇਂ ਤੋਂ ਕਰਦੀ ਆ ਰਹੀ ਹੈ ਤੇ ਆਪਾਂ ਉਹ ਸਾਰੀਆਂ ਵੀਡੀਓਜ਼ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਵਾਂਗੇ ਕਿ ਕਿਵੇਂ ਸਾਰੇ ਕਾਰਜ ਹੋ ਰਹੇ ਨੇ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਵੇਖਦੇ ਰਹੋ walk with Turna.